ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ ਦੋ ਸੌ ਦਸ ਗ੍ਰਾਮ ਦਾ ਮਹਾਰਾਸ਼ਟਰ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ ਦੋ ਸੌ ਤੇਤੀ ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਵੇਖੋ ਜ਼ੀਰੋ ਆ ਜੀ, ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, ਦੋ ਸੌ ਬੱਤੀ ਤੇਤੀ ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਇਹ ਇਹ ਖਾਨੇ 'ਚ ਮੁਰਗੀ ਦਿੱਤਾ ਆਂਡਾ।
ਅੱਛਾ।
ਠੀਕ ਹੈ, ਆਹ ਜਿਹੜੀ ਵੱਡੀ ਮੁਰਗੀ ਸਭ ਤੋਂ, ਇਹਨੇ ਦਿੱਤਾ ਆਂਡਾ ਹੈ।
ਇਹ ਜਿਹੜੀ ਮੁਰਗੀ ਹੈ, ਜਿਹੜਾ ਤੁਹਾਡੇ ਕੋਲ ਦੋ ਸੌ ਬੱਤੀ ਗ੍ਰਾਮ ਦਾ ਆਂਡਾ, ਉਹ ਇਸ ਮੁਰਗੀ ਦਾ?
ਹਾਂਜੀ, ਇਸ ਮੁਰਗੀ ਦਿੱਤਾ ਆਂਡਾ ਹੈ, ਠੀਕ ਹੈ। ਇਹ ਮੈਂ ਵੇਚੀ ਨਹੀਂ ਆ ਤੇ ਥੋੜ੍ਹੀ ਜਿਹੀ ਹੋਰ ਰੱਖ ਲਈਆਂ ਨਾਲ ਇਹਦੇ।
ਤੇ ਫਾਦਰ ਸਾਹਿਬ ਨੇ ਕੰਮ ਸ਼ੁਰੂ ਕੀਤਾ ਸੀ, ਕਿੰਨੀਆਂ ਮੁਰਗੀਆਂ ਤੋਂ ਸ਼ੁਰੂ ਕੀਤਾ, ਕਿੰਨੇ ਚੂਚੇ ਪਾਏ ਸਭ?
ਇਹ ਜੀ ਪੰਜ ਸੌ ਚੂਚੇ ਤੋਂ ਸ਼ੁਰੂ ਕੀਤਾ।
ਪੰਜ ਸੌ ਚੂਚੇ ਤੋਂ?
ਹਾਂਜੀ ਹਾਂਜੀ, ਪੰਜ ਸੌ ਚੂਚੇ ਤੋਂ ਸ਼ੁਰੂ ਕੀਤਾ ਜੀ।
ਇੱਕ ਸ਼ੈੱਡ ਪਾ ਕੇ?
ਇੱਕ ਸ਼ੈੱਡ ਪਾ ਕੇ ਛੋਟਾ ਜਿਹਾ।
ਇਹ ਕਿਹੜੇ ਸੰਨ ਚ?
ਇਹ ਕੋਈ ਲਗਭਗ ਅੱਸੀ ਬਿਆਸੀ ਦੇ ਲਾਗੇ ਸ਼ੁਰੂ ਕੀਤਾ ਉਹਨਾਂ ਨੇ। ਹੁਣ ਇਸ ਸਾਡੇ ਕੋਲ ਪੰਜਾਹ ਹਜ਼ਾਰ ਬਰਡ ਆ।
ਪੰਜਾਹ ਹਜ਼ਾਰ। ਇਹ ਸਾਰੀ ਅਹ, ਆਂਡੇ ਦੇਣ ਵਾਲੀ ਮੁਰਗੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਰੀ ਜਿਹੜੀ ਆ ਆਂਡੇ ਵਾਲੀ ਮੁਰਗੀ ਹੈ ਜੀ ਸਾਡੇ ਕੋਲ।
ਆ ਇਹ ਤੁਹਾਡੀ ਫੀਡ ਤਿਆਰ ਹੁੰਦੀ ਹੈ?
ਜੀ, ਇਹ ਇਹ ਮਿਕਸਚਰ ਹੈ ਜੀ, ਇਹ 'ਚ ਫੀਡ ਮਿਕਸ ਹੁੰਦੀ ਆ, ਜਿੱਦਾਂ ਸਾਰੇ ਇਨਗਰੀਡੀਐਂਟ ਪਾ ਲਈਏ ਵਿੱਚ। ਹਾਂਜੀ, ਜਿੰਨੇ ਵੀ ਰੋ ਇਹਦੇ ਵਿੱਚ ਜੀ ਜੀਐਨਈ ਪੈ ਰਹੀ ਆ, ਸੋਇਆ, ਹਾਂਜੀ, ਸਾਰੇ, ਹਾਂਜੀ, ਕੋਈ ਜੀਐਨਈ ਆ, ਵੱਖ ਵੱਖ ਕਿਸਮ ਹੈ ਜੀ।
ਇਹਦੇ ਵਿੱਚ ਕੀ ਕੀ ਪੈਂਦਾ? ਆਹ ਸਾਰੀਆਂ ਬੋਰੀਆਂ ਇਹ ਵੱਖ-ਵੱਖ ਕਿਸਮ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ ਚੂੜੀਆਂ ਤੋਂ ਅੱਠ ਕਿਲੋਮੀਟਰ ਦੂਰ ਪਿੰਡ ਪਾਰੋਵਾਲ ਅ, ਸਥਿਤ ਹੈ, ਜਿੱਥੇ ਕਿ ਗੁਰਨੌ ਨਿਹਾਲ ਸਿੰਘ ਕਿਸਾਨ ਨੇ ਤੇ ਲੰਮੇ ਸਮੇਂ ਤੋਂ ਪੋਲਟਰੀ ਫਾਰਮ ਦਾ ਜੋ ਧੰਦਾ ਹੈ ਉਹ ਕਰ ਰਹੇ ਨੇ, ਬਿਜ਼ਨਸ ਕਰ ਰਹੇ ਨੇ। ਇਹਨਾਂ ਦੇ ਕੋਲ ਇਸ ਸਮੇਂ ਆਂਡੇ ਦੇਣ ਵਾਲੀ ਮੁਰਗੀ ਪੰਜਾਹ ਹਜ਼ਾਰ ਦੇ ਕਰੀਬ ਅ, ਆਪਣੇ ਪੋਲਟਰੀ ਫਾਰਮ ਵਿੱਚ ਹੈ ਅਤੇ ਇਹਨਾਂ ਦੀਆਂ ਮੁਰਗੀਆਂ ਚੋਂ ਇੱਕ ਮੁਰਗੀ ਨੇ ਨੈਸ਼ਨਲ ਰਿਕਾਰਡ ਤੋੜਿਆ ਆਂਡਾ ਦੇਣ 'ਚ।
ਪਹਿਲਾ ਜੋ ਰਿਕਾਰਡ ਸੀਗਾ ਮਹਾਰਾਸ਼ਟਰ ਦੇ ਇੱਕ ਪੋਲਟਰੀ ਫਾਰਮਰ ਦਾ ਸੀਗਾ, ਉੱਥੇ ਇੱਕ ਮੁਰਗੀ ਵੱਲੋਂ ਦੋ ਸੌ ਦਸ ਗ੍ਰਾਮ ਦਾ ਜਿਹੜਾ ਸੀਗਾ ਉਹ ਆਂਡਾ ਦਿੱਤਾ ਗਿਆ ਸੀਗਾ, ਜਿੰਨੇ ਜਿਸ ਦਾ ਕਿ ਹੁਣ ਇਹਨਾਂ ਦੇ ਪੋਲਟਰੀ ਫਾਰਮ ਵਿੱਚ ਇੱਕ ਮੁਰਗੀ ਵੱਲੋਂ ਦੋ ਸੌ ਬੱਤੀ ਗ੍ਰਾਮ ਦਾ ਆਂਡਾ ਜਿਹੜਾ ਵਾ ਉਹ ਦੇ ਕੇ ਨੈਸ਼ਨਲ ਜਿਹੜਾ ਰਿਕਾਰਡ, ਇੰਡੀਆ ਦਾ ਰਿਕਾਰਡ ਉਸ ਵੱਲੋਂ ਤੋੜਿਆ ਗਿਆ। ਤੁਹਾਨੂੰ ਦਿਖਾਉਂਦੇ ਆ ਆ ਜਿਹੜਾ ਮੁਰਗੀ ਵੱਲੋਂ ਜਿਹੜਾ ਆਂਡਾ ਦਿੱਤਾ ਗਿਆ ਵਾ, ਜਿਹੜਾ ਇਸ ਦਾ ਅ, ਭਾਰ ਹੈ ਉਹ ਦੋ ਸੌ ਤੀਹ ਤੇ ਬੱਤੀ ਦੇ ਦਰਮਿਆਨ ਹੈ, ਜਦ ਕਿ ਪਹਿਲਾ ਰਿਕਾਰਡ ਜਿਹੜਾ ਸੀਗਾ ਜੋ ਮੁਰਗੀ ਵੱਲੋਂ ਆਂਡਾ ਦਿੱਤਾ ਗਿਆ ਸੀ ਉਹ ਸੀਗਾ ਮਹਾਰਾਸ਼ਟਰ ਦੇ ਇੱਕ ਪੋਲਟਰੀ ਫਾਰਮ ਵਿੱਚ ਦੋ ਸੌ ਦਸ ਗ੍ਰਾਮ ਦਾ ਆਂਡਾ ਦਿੱਤਾ ਗਿਆ ਸੀ ਅਤੇ ਹੁਣ ਇਹਨਾਂ ਦੇ ਪੋਲਟਰੀ ਫਾਰਮ ਦੀ ਮੁਰਗੀ ਨੇ ਜਿਹੜਾ ਰਿਕਾਰਡ ਤੋੜਿਆ ਹੈ ਉਹ ਦੋ ਸੌ ਬੱਤੀ ਗ੍ਰਾਮ ਦਾ ਆਂਡਾ ਜਿਹੜਾ ਵਾ ਉਹ ਦੇ ਕੇ ਰਿਕਾਰਡ ਤੋੜਿਆ। ਆ ਤੁਹਾਨੂੰ ਦਿਖਾਉਣੇ ਆ weight ਵੀ ਕਰਕੇ, ਇਹ ਆਹ weight ਹੈ, ਇਸ ਦਾ weight check ਕਰਦੇ ਆ, ਸਾਫ਼ ਦਿਖਾਈ ਦੇ ਰਿਹਾ ਦੋ ਸੌ ਬੱਤੀ ਗ੍ਰਾਮ, ਦੋ ਸੌ ਬੱਤੀ ਗ੍ਰਾਮ ਦਾ ਇਹ ਆਂਡਾ ਹੈ। ਫਿਰ ਤੁਹਾਨੂੰ ਇੱਕ ਵਾਰ ਦੁਬਾਰਾ weight check ਕਰਾਉਣੇ ਆ। ਇਹ ਮੁਰਗੀ ਦਾ ਆਂਡਾ ਹੈ। ਪਿੰਡ ਪਾਰੋਵਾਲ ਸਥਿਤ ਚ ਵੱਡਾ ਪੋਲਟਰੀ ਫਾਰਮ ਜਿੱਥੇ ਕਿ ਪੰਜਾਹ ਹਜ਼ਾਰ ਦੇ ਕਰੀਬ ਮੁਰਗੀਆਂ ਨੇ ਤੇ ਇਸ ਇੱਕ ਇਸ ਪੋਲਟਰੀ ਫਾਰਮ 'ਚ ਇੱਕ ਮੁਰਗੀ ਵੱਲੋਂ ਦੋ ਸੌ ਬੱਤੀ ਗ੍ਰਾਮ ਦਾ ਆਂਡਾ ਦੇ ਕੇ ਇੱਕ ਇੰਡੀਆ ਦਾ ਰਿਕਾਰਡ ਤੋੜਿਆ ਗਿਆ। ਸਾਡੇ ਨਾਲ ਮੌਜੂਦ ਨੇ ਪੋਲਟਰੀ ਫਾਰਮ ਦੇ ਮਾਲਕ ਜਿਨ੍ਹਾਂ ਵੱਲੋਂ ਇਹ ਧੰਦਾ ਸ਼ੁਰੂ ਕੀਤਾ ਗਿਆ ਸੀ। ਪਹਿਲਾਂ ਆਪਾਂ ਇਹ ਆਂਡੇ ਦੀ ਗੱਲ ਕਰਦੇ ਹਾਂ, ਬਾਅਦ ਵਿੱਚ ਇਹਨਾਂ ਦੇ ਸਾਰੇ ਪ੍ਰੋਜੈਕਟ ਦੀ ਇਹ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹਨਾਂ ਦਾ ਪ੍ਰੋਜੈਕਟ ਚੱਲਦਾ ਹੈ ਤੇ ਇਹ ਇਸ ਦਾ ਕਿੰਨੀਆਂ ਮੁਰਗੀਆਂ ਨੇ, ਕਿਹੜੀ ਇਹਨਾਂ ਨੂੰ ਫੀਡ ਪੈਂਦੀ, ਕਿਸ ਤਰ੍ਹਾਂ ਇਹ ਫੀਡ ਤਿਆਰ ਕਰਦੇ ਨੇ, ਸਾਰੀ ਜਿਹੜੀ ਮਸ਼ੀਨਰੀ ਜਿਹੜਾ ਪ੍ਰੋਜੈਕਟ ਹੈ ਉਹ ਇਹਦੇ ਵਿੱਚ ਹੀ ਸਾਰਾ ਫੀਡ ਦਾ, ਪਾਣੀ ਦਾ ਤੇ ਆਂਡੇ ਜਿਹੜੇ ਇਕੱਠੇ ਕਰਕੇ ਕਿੱਥੇ ਇਹ ਜਾ ਕੇ ਸੇਲ ਕਰਦੇ ਨੇ, ਸਾਰਾ ਇਹਦੇ ਵਿੱਚ ਹੀ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਅਹ ਹਾਂਜੀ ਗੁਰਨੂਰ ਨਿਹਾਲ ਜੀ, ਤੁਹਾਡੀ ਇੱਕ ਵੱਡਾ ਪੋਲਟਰੀ ਫਾਰਮ ਤੁਸੀਂ ਚਲਾ ਰਹੇ ਹੋ, ਪੰਜਾਹ ਹਜ਼ਾਰ ਦੇ ਕਰੀਬ ਮੁਰਗੀ ਆ, ਤੁਹਾਡੀ ਮੁਰਗੀ ਨੇ ਇੱਕ ਨੈਸ਼ਨਲ ਰਿਕਾਰਡ ਤੋੜਿਆ ਆਂਡਾ ਦੇਣ ਚ। ਆ
ਹਾਂਜੀ ਹਾਂਜੀ।
ਇਹ ਆਂਡਾ ਇਹ ਜਿਹੜਾ ਦੋ ਸੌ ਬੱਤੀ ਗ੍ਰਾਮ, ਇਸ ਤੋਂ ਪਹਿਲਾਂ ਇਹ ਜਿਹੜਾ ਰਿਕਾਰਡ ਸੀਗਾ ਉਹ ਕਿੱਥੋਂ ਦਾ ਸੀ ਜੀ?
ਦੋ ਸੌ ਬੱਤੀ ਗ੍ਰਾਮ ਦਾ ਜੀ। ਇਸ ਤੋਂ ਪਹਿਲਾਂ ਮਹਾਰਾਸ਼ਟਰ ਦਾ ਫਾਰਮ ਸੀ ਕੋਈ, ਅਸੀਂ ਗੂਗਲ ਕੀਤਾ ਸੀ, ਉਹਦੇ 'ਚ ਲਿਖਿਆ ਦੋ ਸੌ ਦਸ ਗ੍ਰਾਮ ਦਾ ਆਂਡਾ।
ਇਸ ਤੋਂ ਪਹਿਲਾਂ ਜਿਹੜਾ ਰਿਕਾਰਡ ਸੀ।
ਹਾਂਜੀ ਹਾਂਜੀ ਤੇ ਜਿਹੜਾ ਇਸ ਤੋਂ ਪਹਿਲਾਂ ਸੀ ਉਹ ਇੱਕ ਸੌ ਪੈਂਹਠ ਗ੍ਰਾਮ ਦਾ ਸੀ, ਉਹ ਵੀ ਇੰਡੀਆ ਦਾ ਸੀ, ਉਹਦਾ ਅਨਨੋਨ, ਪਤਾ ਨਹੀਂ ਕਿੱਥੇ ਹੈਗਾ ਉਹ।
ਹੂੰ। ਹੂੰ।
ਬਟ ਨੈਕਸਟ ਜਿਹੜਾ ਹੁਣ ਇਸ ਵੇਲੇ ਲੇਟੈਸਟ ਆ ਦੋ ਸੌ ਦਸ ਗ੍ਰਾਮ ਦਾ ਇਹ ਜਿਹੜਾ ਆਂਡੇ ਦਾ ਰਿਕਾਰਡ ਆ ਨੈਸ਼ਨਲ, ਤੇ ਜਿਹੜਾ ਹੁਣ ਸਾਡੇ ਫਾਰਮ ਤੇ ਮੁਰਗੀ ਨੇ ਦਿੱਤਾ ਉਹ ਉਹ ਦੋ ਸੌ ਬੱਤੀ ਗ੍ਰਾਮ ਦਾ ਜੀ weight ਆ।
ਇਹ ਫਿਰ ਅ, ਆਂਡਾ ਜਦੋਂ ਤੁਸੀਂ ਆਪਣੇ ਸ਼ੈੱਡ ਚੋਂ ਚੁੱਕਿਆ, ਵੱਖਰੀ ਕਿਸਮ ਦਾ ਦਿਖਾਈ ਦਿੱਤਾ?
ਹਾਂਜੀ, ਇਹ ਮੇਰੇ ਇੱਕ ਲੇਬਰ ਵਾਲੇ ਮੁੰਡੇ ਨੇ ਚੁੱਕਿਆ ਸੀ। ਉਹ ਫਿਰ ਮੇਰੇ ਕੋਲ ਆਇਆ ਵੀ ਅੰਕਲ ਇਹਨੇ ਅੰਡਾ ਬਹੁਤ ਵੱਡਾ ਅੰਡਾ ਦਿੱਤਾ ਵਾ ਤੇ ਵੇਖੋ, ਤੇ ਮੈਂ ਅਣਗੌਲ ਜੀ ਕੀਤੀ, ਮੈਂ ਜ਼ਿਆਦਾ ਕੇਅਰ ਨਹੀਂ ਕੀਤੀ।
ਹੂੰ।
ਉਹ ਫਿਰ ਇੱਕ ਦਿਨ ਦਿਮਾਗ 'ਚ ਆਇਆ ਵੀ ਗੂਗਲ ਤੇ ਕਰੀਏ ਵੀ ਅੰਡਾ ਵੱਡੇ ਤੋਂ ਵੱਡਾ ਸਾਈਜ਼ ਕੀ ਹੈ ਆਪਣੇ ਇੰਡੀਆ ਦਾ ਜਾਂ ਵਰਲਡ ਦਾ।
ਹੂੰ।
ਜਦੋਂ ਚੈੱਕ ਕੀਤਾ ਵੀ ਇੰਡੀਆ ਦਾ ਦੋ ਸੌ ਦਸ ਗ੍ਰਾਮ ਦਾ weight ਆ ਤੇ ਆਪਣਾ ਜਦੋਂ ਅਸੀਂ weight ਕੀਤਾ ਉਹ ਉਹ ਦੋ ਸੌ ਬੱਤੀ ਗ੍ਰਾਮ ਦਾ।
ਹੂੰ।
ਤੇ ਫਿਰ ਇਹ ਜੀ ਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਹੁਣ ਰਿਕਾਰਡ।
ਅੱਛਾ, ਤੁਸੀਂ ਨੈਸ਼ਨਲ ਰਿਕਾਰਡ ਤੋੜਿਆ।
ਹਾਂਜੀ।
ਇਹ ਜਿਹੜੇ ਵੈਟਰਨਰੀ ਨੇ ਜਾਂ ਇਸ ਧੰਦੇ ਨਾਲ ਅਫਸਰ ਜਾਂ ਗਵਰਨਮੈਂਟ ਵੱਲੋਂ ਉਹਨਾਂ ਨੂੰ ਤੁਸੀਂ ਇਨਫੋਰਮ ਕੀਤਾ ਵੀ ਮੇਰੇ?
ਨਹੀਂ, ਮੈਂ ਅਜੇ ਅਜੇ ਇਨਫੋਰਮ ਨਹੀਂ ਕੀਤਾ ਜੀ।
ਹੂੰ।
ਠੀਕ ਹੈ ਜੀ, ਹੁਣ ਇਨਫੋਰਮ ਕਰਦੇ ਉਹਨਾਂ ਨੂੰ ਵੀ ਇਹ ਜਿਹੜਾ ਦੋ ਸੌ ਬੱਤੀ ਗ੍ਰਾਮ ਦਾ ਨੈਸ਼ਨਲ ਰਿਕਾਰਡ ਸਾਡਾ।
ਕਿਉਂਕਿ ਕਿਉਂਕਿ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਚਾਹੁੰਦੀਆਂ ਨੇ ਕਿ ਸਹਾਇਕ ਧੰਦੇ ਸ਼ੁਰੂ ਕੀਤੇ ਜਾਣ, ਜਿਸ ਨਾਲ ਅ, ਇਸ ਤਰ੍ਹਾਂ ਦੀ ਜਿਹੜੀ ਆਪਾਂ ਨੌਜਵਾਨਾਂ ਨੂੰ ਮੋਟੀਵੇਸ਼ਨ ਮਿਲਦਾ ਵਾ ਕਿ ਜੇ ਆਪਾਂ ਜਦੋਂ ਇਸ ਤਰ੍ਹਾਂ ਦੇ ਕਾਰੋਬਾਰ ਕਰਦੇ ਹਾਂ ਤੇ ਇਸ ਨਾਲ ਇਹ ਸਾਡੇ ਜਿਹੜੀਆਂ ਨੌਕਰੀਆਂ ਨੂੰ ਛੱਡ ਕੇ ਜਿਹੜੇ ਆਪਾਂ ਨੌਜਵਾਨ ਖੁਦ ਧੰਦਾ ਜਿਹੜਾ ਸ਼ੁਰੂ ਕਰਦੇ ਆ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਤਾਂ ਚਾਹੀਦਾ ਨਾ ਸਾਡੇ ਨੈਸ਼ਨਲ ਜਿਹੜੇ ਸਾਡੇ ਭਗਵੰਤ ਮਾਨ ਜੀ ਆ ਵੀ ਇਹਨਾਂ ਨੂੰ ਲੋਕਾਂ ਨੂੰ ਮੋਟੀਵੇਟ ਕਰਨ, ਪੋਲਟਰੀ ਫਾਰਮ ਵੱਲ ਲਿਆਉਣ, ਆਪਣਾ ਆਪਣਾ ਜਿਹੜਾ ਰੁਜ਼ਗਾਰ ਚਲਾਉਣ ਤੇ ਰੋਟੀ ਪਾਣੀ ਦਾ ਸਾਧਨ ਚੱਲੇ ਲੋਕਾਂ ਦਾ।
ਹੂੰ ਜੀ।
ਤੇ ਆਪਾਂ ਤੇ ਚਾਲੀ ਸਾਲ ਪਹਿਲਾਂ ਸ਼ੁਰੂ ਕੀਤਾ ਜੀ, ਸਾਡੇ ਬਾਪੂ ਜੀ ਨੇ ਕੀਤਾ, ਮੇਰੇ ਫਾਦਰ ਸਾਹਿਬ ਨੇ।
ਹੂੰ।
ਉਸ ਤੋਂ ਬਾਅਦ ਫਿਰ ਹੁਣ ਮੈਂ ਚਲਾ ਰਿਹਾ।
ਜੀ।
ਹਾਂਜੀ, ਤੇ ਸੁਖਜੀਤ ਪੋਲਟਰੀ ਫਾਰਮ ਸਾਡੇ ਫਾਰਮ ਦਾ ਨਾਮ ਹੈ ਜੀ, village ਪਾਰੋਵਾਲ।
Surjit Sukhjit poultry farm.
Sukhjit Sukhjit poultry farm.
ਹੂੰ।
ਤੇ ਸਾਡਾ ਜਿਹੜੀ ਸਾਡੀ ਫੀਡ ਪੈ ਰਹੀ ਹੈ ਮੁਰਗੀ ਨੂੰ, ਸਾਰੀ ਔਰਗੈਨਿਕ ਹੈ ਜੀ ਤੇ ਸੋਇਆ ਬੇਸ ਫੀਡ ਹੈ ਕੰਪਲੀਟ। ਤੇ ਆਂਡਾ ਵੀ ਜਿਹੜਾ ਸਾਡਾ ਉਹ ਜਿਹਨੂੰ ਅਸੀਂ ਕਵਾਂਗੇ ਵੀ ਵੈਜੀਟੇਰੀਅਨ ਆਂਡਾ।
ਹੂੰ।
ਹਾਂਜੀ, ਤੇ ਇਹ ਜਿਹੜਾ ਵਾ ਨੋਨ ਵੈਜ ਅਸੀਂ ਪਾਉਂਦੇ ਕੋਈ ਨਹੀਂ, ਨਾ ਫਿਸ਼ ਪੈਂਦੀ ਆ ਨਾ ਮੀਟ ਮੀਟ ਪੈਂਦਾ ਇਹਨਾਂ ਨੂੰ, ਸਿਰਫ ਸੋਇਆ ਪੈ ਰਿਹਾ ਜੀ ਤੇ ਨਾਲ ਗਰੋ।
ਇਹ ਜੇ ਸਭ ਤੋਂ ਪਹਿਲਾਂ ਅ, ਤੁਹਾਡੇ ਫਾਦਰ ਸਾਹਿਬ ਨੇ ਕੰਮ ਸ਼ੁਰੂ ਕੀਤਾ ਸੀ, ਕਿੰਨੀਆਂ ਮੁਰਗੀਆਂ ਤੋਂ ਸ਼ੁਰੂ ਕੀਤਾ, ਕਿੰਨੇ ਚੂਚੇ ਪਾਏ ਸਭ ਤੋਂ ਪਹਿਲਾਂ?
ਇਹ ਜੀ ਪੰਜ ਸੌ ਚੂਚੇ ਤੋਂ ਸ਼ੁਰੂ ਕੀਤਾ।
ਪੰਜ ਸੌ ਚੂਚੇ ਤੋਂ ਕੀਤਾ।
ਹਾਂਜੀ ਹਾਂਜੀ, ਪੰਜ ਸੌ ਚੂਚੇ ਤੋਂ ਸ਼ੁਰੂ ਕੀਤਾ ਜੇ, ਇੱਕ ਸ਼ੈੱਡ ਪਾ ਕੇ ਛੋਟਾ ਜਿਹਾ।
ਹੂੰ। ਇੱਕ ਸ਼ੈੱਡ ਪਾ ਕੇ। ਇਹ ਕਿਹੜੇ ਸੰਨ ਚ?
ਇਹ ਕੋਈ ਲਗਭਗ ਅੱਸੀ ਬਿਆਸੀ ਦੇ ਲਾਗੇ ਸ਼ੁਰੂ ਕੀਤਾ ਉਹਨਾਂ ਨੇ।
ਅੱਛਾ।
ਹਾਂਜੀ, ਇਹ ਉਸ ਟਾਈਮ 'ਤੇ ਸ਼ੁਰੂ ਕੀਤਾ ਸੀ ਛੋਟੇ ਸਾਹ ਤੋਂ, ਤੇ ਹੁਣ ਅਸੀਂ ਵੀ ਪੰਜਾਹਾਂ ਸਾਲਾਂ ਦੇ ਹੋ ਗਏ ਹਾਂ, ਬਵੰਜਾ ਸਾਲਾਂ ਦੇ।
ਹੂੰ। ਇਹ ਫਿਰ ਅ, ਆਹਿਸਤਾ ਆਹਿਸਤਾ ਕਿਸ ਤਰ੍ਹਾਂ ਇਹ ਇਹ- ਇੰਨਾ ਅ, ਕਾਰੋਬਾਰ ਐਸਟੈਬਲਿਸ਼ ਹੁੰਦਾ ਤੁਹਾਡਾ?
ਇਹ ਜੀ ਹੌਲੀ ਹੌਲੀ ਆ ਜੀ। ਪਹਿਲਾਂ ਇੱਕ ਸ਼ੈੱਡ ਪਾਇਆ ਤੇ ਪੰਜ ਕੁ ਚੂਚਾ ਪਾਇਆ, ਫਿਰ ਬਾਪੂ ਜੀ ਨੇ ਦੂਜਾ ਕਰਕੇ ਹਜ਼ਾਰ ਕਰ ਲਿਆ, ਫਿਰ ਦੋ ਪਾ ਕੇ ਦੋ ਹਜ਼ਾਰ ਕਰ ਲਿਆ ਜੀ।
ਹੂੰ।
ਇਹਨਾਂ ਨੇ ਆਹਿਸਤਾ ਆਹਿਸਤਾ ਫਿਰ ਕਰਦਿਆਂ ਮੁੜ ਕੇ ਫਿਰ ਅਸੀਂ ਵੀ ਨਾਲ ਹੋ ਗਏ ਉਹਨਾਂ ਦੇ।
ਹੂੰ।
ਫਿਰ ਉਸ ਤੋਂ ਬਾਅਦ ਪਹਿਲਾਂ ਕੇਜ ਲਾਇਆ, ਇਹ ਲਾਇਆ ਕੇਜ ਉੱਨੀ ਸੌ ਅਸੀਂ ਬਾਨਵੇਂ ਤਰਿਆਨਵੇਂ ਚ ਲਾਇਆ ਜੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਅਸੀਂ ਪਹਿਲਾਂ ਤਾਂ ਕੇਜ ਦਾ ਸਿਸਟਮ ਹੀ ਹੋਰ ਸੀ, ਉਸ ਤੋਂ ਬਾਅਦ ਫਿਰ ਉਹ ਪਲੇਟਫਾਰਮ 'ਤੇ ਕੇਜ ਆ ਗਏ। ਫਿਰ ਕਰਦਿਆਂ ਕਰਦਿਆਂ ਦੂਜੇ ਤੀਜੇ ਸਾਲ ਇੱਕ ਸ਼ੈੱਡ ਵਧਾ ਦੇਣਾ। ਹੁਣ ਇਸ ਸਾਡੇ ਕੋਲ ਪੰਜਾਹ ਹਜ਼ਾਰ ਬਰਡ ਆ। ਤੇ
ਪੰਜਾਹ ਹਜ਼ਾਰ। ਇਹ ਸਾਰੀ ਅ, ਆਂਡੇ ਦੇਣ ਵਾਲੀ ਮੁਰਗੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਸਾਰੀ ਜਿਹੜੀ ਆ ਆਂਡੇ ਵਾਲੀ ਮੁਰਗੀ ਆ ਜੀ ਸਾਡੇ ਕੋਲ। ਠੀਕ ਹੈ, ਇਹ ਤੇ ਮੀਟ ਵਾਲਾ ਕੋਈ ਮੁਰਗੀ ਹੈ ਨਹੀਂ।
ਤੇ ਇੱਕ ਦਿਨ ਚ ਫਿਰ ਇਹ ਗਿਣਤੀ ਹੈ ਤੁਹਾਡੇ ਕੋਲ ਵੀ ਅ, ਕਿੰਨੇ ਆਂਡੇ ਮੁਰਗੀਆਂ ਦਿੰਦੀਆਂ?
ਹਾਂਜੀ, ਇਹ ਲਗਭਗ ਕੋਈ ਪੰਤਾਲੀ ਕੁ ਹਜ਼ਾਰ ਅੰਡਾ ਦਿੰਦੀ ਆ ਇੱਕ ਦਿਨ ਦਾ।
ਇੱਕ ਇੱਕ ਦਿਨ ਦਾ।
ਇੱਕ ਦਿਨ ਦਾ, ਹਾਂਜੀ, ਪੰਤਾਲੀ ਹਜ਼ਾਰ ਆ, ਪਚਾਨਵੇਂ ਪਰਸੈਂਟ ਪ੍ਰੋਡਕਸ਼ਨ ਹੈ।
ਇਹ ਇੱਥੋਂ ਫਿਰ ਤੁਹਾਡਾ ਅ, ਜਿਹੜਾ ਥੋਕ ਚ ਅ, ਇਹ
ਤੇ ਅਸੀਂ ਸੇਲ ਆਪਣੇ ਅੰਡੇ ਆਪ ਖੁਦ ਕਰਦੇ ਹਾਂ ਸੇਲ।
ਅੱਛਾ, ਖੁ- ਖੁਦ ਰਿਟੇ- ਰਿਟੇਲ ਚ?
ਹਾਂਜੀ, ਤੁਹਾਡੇ ਫਤਿਹਗੜ੍ਹ ਰਿਟੇਲ 'ਚ ਤੁਹਾਡੇ ਫਤਿਹਗੜ ਚੂੜੀਆਂ ਜਾਂਦਾ ਵਾ, ਫਿਰ ਅਜਨਾਲੇ, ਲੋਪੋ ਚਗਾਵੇਂ, ਡੇਰਾ ਬਾਬਾ ਨਾਨਕ, ਕਲਾਨੌਰ, ਤੇ ਬਸ ਆ ਲਾਗੇ ਮਜੀਠੇ, ਫਿਰ ਅਲੱਗ ਅਲੱਗ ਸੇਲ ਹੋ ਜਾਂਦਾ ਸਾਰਾ।
ਹੂੰ। ਇਹ 'ਚ ਮਿਹਨਤ ਕਿੰਨੀ ਕੁ ਤੁਹਾਨੂੰ ਖੁਦ ਨੂੰ ਮਿਹਨਤ ਕਿੰਨੀ ਕਰਨੀ ਪੈਂਦੀ ਹੈ ਸਾਰਾ ਦਿਨ?
ਮਿਹਨਤ ਜੀ ਪਹਿਲਾਂ ਤੇ ਕਰਨੀ ਪੈਂਦੀ ਆ, ਤੇ ਹੁਣ ਜਿਹੜੇ ਆ ਗਾਂਹ ਬੱਚੇ ਜਿਹੜੇ ਉਹ ਸਾਂਭ ਲੈਂਦੇ ਸਾਰਾ ਕੁਛ, ਹੁਣ ਲੇਬਰ ਸਾਂਭ ਲੈਂਦੀ ਆ ਸਾਰਾ ਕੁਛ, ਮੁੰਡੇ ਟ੍ਰੇਨਡ ਨੇ ਸਾਰੇ, ਤੇ ਆਪਾਂ ਬਸ ਮੈਨੇਜ ਕਰਦੇ ਆ ਥੋੜ੍ਹਾ ਜਿਹਾ ਬਾਕੀ।
ਹੂੰ। ਤੇ ਜਿਹੜੀ ਫੀਡ ਹੈ ਖੁਦ ਤਿਆਰ ਕਰਦੇ?
ਹਾਂਜੀ, ਫੀਡ ਮੈਨੂਫੈਕਚਰਿੰਗ ਸਾਡੀ ਆਪਣੀ ਆ।
ਹੂੰ।
ਹਾਂਜੀ, ਫੀਡ ਦੀ ਮੈਨੂਫੈਕਚਰਿੰਗ ਟੋਟਲ ਟੋਟਲ ਆਪਣੀ ਹੈ ਜੀ। ਤੇ ਆਮ ਜ਼ਿਆਦਾਤਰ ਫਾਰਮਾਂ ਦੀ ਜਿਹੜੀ ਫੀਡ ਉਹ ਰੈਡੀਮੇਡ ਆਉਂਦੀ ਆ, ਅਸੀਂ ਆਪਣੇ ਫਾਰਮ 'ਤੇ ਜਿਹੜੀ ਆਪਣੀ ਬਣਾ ਕੇ ਫੀਡ ਪਾਉਂਦੇ ਹਾਂ।
ਹੂੰ। ਸੁਖਜੀਤ ਪੋਲਟਰੀ ਫਾਰਮ ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਪਾਰੋਵਾਲ ਜਿਹੜੇ ਮਾਲਕ ਨੇ, ਜਿਨ੍ਹਾਂ ਦੇ ਫਾਦਰ ਵੱਲੋਂ ਪੰਜ ਸੌ ਚੂਚੇ ਨੂੰ ਲੈ ਕੇ ਮੁਰਗੀਆਂ ਦਾ ਕਾਰੋਬਾਰ ਸ਼ੁਰੂ ਕੀਤਾ ਸੀਗਾ, ਜੋ ਕਿ ਹੁਣ ਪੰਜਾਹ ਹਜ਼ਾਰ ਦੇ ਕਰੀਬ ਜਿਹੜੀ ਆ ਮੁਰਗੀ ਆ ਤੇ ਪੰਤਾਲੀ ਹਜ਼ਾਰ ਡੇਲੀ ਜਿਹੜਾ ਵਾ ਉਹ ਇਹਨਾਂ ਕੋਲੋਂ ਆਂਡਾ ਜਿਹੜਾ ਵਾ ਉਹ ਸਪਲਾਈ ਹੋ ਰਿਹਾ।
ਪਰ
ਸਾਡੇ ਨਾਲ ਮੌਜੂਦ ਨੇ। ਇਹ ਇਹਨਾਂ ਦਾ ਤੁਹਾਨੂੰ ਦਿਖਾਉਂਦੇ ਆ, ਇਹ ਇਹਨਾਂ ਦਾ ਪ੍ਰੋਜੈਕਟ ਹੈ ਜੋ ਕਿ ਮੁਰਗੀਆਂ ਦੀ ਫੀਡ ਜਿੱਥੋਂ ਤਿਆਰ ਹੁੰਦੀ ਹੈ। ਇਹ ਸਾਰਾ ਇਹ ਉਹਨਾਂ ਦਾ ਹਾਲ ਹੈ ਵੱਡਾ ਹਰਾ ਆ, ਉਹਨਾਂ ਦਾ ਮਸ਼ੀਨ ਹੈ।
ਮਿਕਸਚਰ
ਹਾਂਜੀ, ਗੱਲਬਾਤ ਦੱਸੋ ਜੀ, ਇਹ ਕਿਸ ਤਰ੍ਹਾਂ ਇਹ ਤੁਹਾਡੀ ਫੀਡ ਤਿਆਰ ਹੁੰਦੀ ਹੈ?
ਜੀ, ਇਹ ਇਹ ਮਿਕਸਚਰ ਆ ਜੀ, ਇਹ 'ਚ ਫੀਡ ਮਿਕਸ ਹੁੰਦੀ ਆ, ਜਿੱਦਾਂ ਸਾਰੇ ਇਨਗਰੀਡੀਐਂਟ ਪਾ ਲਈਏ ਵਿੱਚ।
ਹੂੰ।
ਹਾਂਜੀ, ਜਿੰਨੇ ਵੀ ਰੋਗ ਇਹਦੇ ਜੀ ਜੀ ਐਨ ਈ ਪੈ ਰਹੀ ਆ, ਸੋਇਆ, ਹਾਂਜੀ ਸਾਰੇ, ਹਾਂਜੀ ਕੋਈ ਜੀ ਐਨ ਈ ਆ, ਵੱਖ ਵੱਖ ਕਿਸਮ ਹੈ ਜੀ।
ਇਹਦੇ ਵਿੱਚ ਕੀ ਕੀ ਪੈਂਦਾ ਆ? ਸਾਰੀਆਂ ਬੋਰੀਆਂ ਜੀ, ਇਹ ਵੱਖ-ਵੱਖ ਕਿਸਮ ਦਾ। ਹੂੰ।
ਠੀਕ ਹੈ ਜੀ।
ਹੂੰ।
ਇਹਦੇ ਵਿੱਚ ਜੀ ਆ ਸਾਰਾ ਕੁਝ ਪਾ ਕੇ ਅਸੀਂ, ਠੀਕ ਹੈ, ਮਿਕਸ ਕਰ ਦਿੰਦੇ ਆ ਵਿਦ ਮੈਡੀਸਨ।
ਹੂੰ। ਅੱਛਾ।
ਠੀਕ ਹੈ, ਮਲਟੀ ਵਿਟਾਮਿਨਸ ਪਾਉਂਦੇ ਆ, ਮਿਨਰਲਸ ਪਾਉਂਦੇ ਆ ਤੇ ਟਾਕਸੀ ਬਾਈਂਡਰ ਟਾਈਪ ਚੀਜ਼ਾਂ ਪਾ ਕੇ ਤੇ ਫਿਰ ਇਹਨੂੰ ਅਸੀਂ ਮਿਕਸ ਕਰ ਦਿੰਦੇ ਆ।
ਹੂੰ। ਇੱਕ ਦਿਨ ਚ ਕਿੰਨੀ ਫੀਡ ਤਿਆਰ ਹੁੰਦੀ ਤੁਹਾਡੀ? ਪੰਜਾਹ ਹਜ਼ਾਰ ਮੁਰਗੀ ਲਈ
ਇੱਕ ਦਿਨ 'ਚ ਮੇਰੀ ਮੇਰੀ ਜੀ ਪੰਜਾਹ ਕੁਇੰਟਲ ਫੀਡ ਤਿਆਰ ਹੁੰਦੀ ਹੈ ਜੀ।
ਪੰਜਾਹ ਕੁਇੰਟਲ?
ਹਾਂਜੀ, ਪੰਜਾਹ ਤੋਂ ਪਚਵੰਜਾ ਕੁਇੰਟਲ ਫੀਡ ਤਿਆਰ ਹੋ ਕੇ ਪੈਂਦੀ ਹੈ। ਠੀਕ ਹੈ ਜੀ। ਤੇ ਇੱਧਰ ਇੱਧਰ ਮੇਰਾ ਸਾਰਾ,
ਇਹ ਇਹ ਪੰਜਾਹ ਹਜ਼ਾਰ ਨੂੰ ਨਹੀਂ, ਇਹ ਪੰਜਾਹ ਹਜ਼ਾਰ ਮੁਰਗੀ ਨੂੰ ਪੰਜਾਹ ਕੁਇੰਟਲ, ਇੱਕ ਇੱਕ ਮੁਰਗੀ ਨੂੰ ਫਿਰ ਕਿੰਨੀ ਆ ਗਈ ਫੀਡ?
ਹਾਂਜੀ, ਇੱਕ ਸੌ ਦਸ ਗ੍ਰਾਮ ਦੇ ਲੱਗ ਚਾਗੇ।
ਇੱਕ ਸੌ ਦਸ ਗ੍ਰਾਮ। ਤੇ ਇਹ ਡੇਲੀ ਚੱਲਣਾ ਹੈ?
ਇਹ ਡੇਲੀ ਚੱਲਣੀ ਹੈ ਜੀ, ਡੇਲੀ ਰੋਜ਼ ਰੋਜ਼ ਪ੍ਰਪੇਅਰ ਹੋਣੀ ਆ।
ਅੱਛਾ, ਇਹ ਫਿਰ ਉਹਨਾਂ ਨੂੰ ਜਿਹੜੀ ਫੀਡ ਆ ਸਪਲਾਈ ਕਿਸ ਤਰ੍ਹਾਂ ਹੁੰਦੀ ਆ ਰੋਜ਼?
ਸਪਲਾਈ ਇਥੋਂ ਜੀ ਆ ਪਾਈਪਾਂ ਦੇ ਨਾਲ ਹੀ ਆ, ਨਵੀਂ ਤਕਨੀਕ ਆਈ ਹੋਈ ਆ ਹੁਣ।
ਕਿਹੜੀ ਨਹੀਂ ਆ ਜਿਹੜੀ ਹੈਗੀ ਆ ਤੁਹਾਡੀ ਫੀਡ ਆ ਆ ਤਿਆਰ ਹੋ ਗਈ,
ਹਾਂਜੀ ਹਾਂਜੀ, ਆ ਤਿਆਰ ਹੋ ਗਈ, ਇਹਦੇ ਵਿੱਚੋਂ ਫਿਰ ਥੱਲੇ ਚਲੇ ਜਾਂਦੀ ਹੈ ਜੀ, ਇਹ ਬਾਹਰ ਚਲੇ ਜਾਂਦੀ ਹੈ।
ਅੰਡਰਗਰਾਉਂਡ ਪਾਈਪ ਆ, ਇਹ ਕਿੱਥੋਂ ਨਿਕਲਦੀ ਆ?
ਅੰਡਰਗਰਾਉਂਡ ਪਾਈਪ ਹੈ ਜੀ। ਇਹ ਪਾਈਪ ਜੀ ਬਾਹਰ ਨਿਕਲਦਾ ਵਾ। ਠੀਕ ਹੈ ਜੀ, ਇੱਧਰ ਆ ਜਾਂਦੀ ਬਾਹਰ।
ਅੱਛਾ, ਇੱਧਰ ਆ ਗਈ, ਇੱਥੇ ਆ ਗਈ
ਹਾਂਜੀ ਹਾਂਜੀ, ਇੱਥੇ ਆ ਗਈ, ਇੱਥੋਂ ਫਿਰ ਉੱਪਰ ਜਾਂਦੀ ਆ, ਇਹ ਹਾਈਟ ਤੇ ਚੱਲ ਜਾਂਦੀ ਫਿਰ ਉਹ।
ਆ। ਠੀਕ ਆ, ਇੱਧਰ ਆ
ਹਾਂਜੀ ਹਾਂਜੀ, ਇੱਥੋਂ ਫਿਰ ਆਪਣੀ ਹਾਈਟ ਲੈ ਕੇ ਫਿਰ ਉਹ ਬਰਾਬਰ ਉਹਨੂੰ ਲੈਵਲ ਕਰਕੇ ਤੇ ਸ਼ੈੱਡਾਂ ਚਲੇ ਜਾਂਦੀ ਹੈ ਜੀ।
ਦੱਸੋ। ਅੱਛਾ, ਅੰਦਰ ਮੁਰਗੀਆਂ ਦੇ ਜਿਹੜੇ ਸ਼ੈੱਡ ਆ, ਫਿਰ ਇਹਨਾਂ ਦੀਆਂ ਪਾਈਪਾਂ ਅੰਦਰ ਬਣੀਆਂ।
ਹਾਂਜੀ, ਅੰਦਰ ਮਸ਼ੀਨ ਲੱਗੀ ਹੋਈ ਹੈ ਜੀ ਉੱਥੇ ਵੀ, ਫਿਰ ਉਹ ਮਸ਼ੀਨ 'ਚ ਪੈ ਜਾਂਦੀ ਹੈ, ਫਿਰ ਉਹ ਡਿਸਟਰੀਬਿਊਟ ਕਰਦੀ ਹੈ ਅੱਗੇ ਜਾ ਕੇ।
ਹੂੰ। ਉਹਦਾ ਬੈਲੈਂਸ ਰੱਖਿਆ ਤੇ ਜਿਹੜਾ ਪਾਣੀ ਵਾਟਰ ਲੈਵਲ
ਬੈਲੈਂਸ ਰੱਖਿਆ ਉਹਦਾ ਜੀ। ਪਾਣੀ ਤੇ ਜੀ ਉਹ ਪਾਈਪਾਂ ਦੇ ਰਾਹੀਂ ਜਾਂਦਾ ਵਾ, ਉਹ ਨਿੱਪਲ ਟਾਈਪ ਹੀ ਸਿਸਟਮ ਹੈਗਾ, ਨਿੱਪਲ ਥਰੂ ਹੀ ਪਾਣੀ ਪੀਂਦੀਆਂ ਮੁਰਗੀਆਂ ਤੇ ਉਹ ਉਹ ਉੱਥੋਂ ਪੀ ਲੈਂਦੀਆਂ, ਤੇ ਫੀਡਿੰਗ ਜਿਹੜੀ ਮਸ਼ੀਨ ਨਾਲ ਪਾ ਦਿੰਦੇ ਆ।
ਠੀਕ। ਇੱਥੇ ਆਪਾਂ ਨੋ ਨਿਹਾਲ ਜੀ, ਇਹ ਫਿਰ ਆਪਾਂ ਸ਼ੈੱਡ ਵਿੱਚ ਆ ਗਏ, ਇਹਦੀ ਫੀਡ ਫੀਡ ਕਿਸ ਤਰ੍ਹਾਂ ਤੁਸੀਂ ਪਾਉਂਦੇ ਹੋ, ਇੱਥੇ ਕਿਸ ਤਰ੍ਹਾਂ ਪਹੁੰਚਦੀ ਆ?
ਚਲੋ ਠੀਕ ਠੀਕ। ਫੀਡ ਇਹਦੀ ਜੀ ਆਹ ਪਾਈਪ ਰਾਹੀਂ ਅੰਦਰ ਆ ਗਈ ਆ।
ਅੱਛਾ, ਆਓ ਪਾਈਪ ਰਾਹੀਂ।
ਹਾਂਜੀ, ਇਸ ਪਾਈਪ ਰਾਹੀਂ ਅੰਦਰ ਆ ਗਈ ਆ। ਠੀਕ ਹੈ ਜੀ। ਇਸ ਪਾਈਪ ਦੇ ਥੱਲੇ ਮਸ਼ੀਨ ਲੱਗੀ ਆ ਜੀ, ਉਹ ਮਸ਼ੀਨ ਉਹ ਅਗਲੇ ਬੰਨੇ ਖਿਲਾਰੀ ਆ। ਠੀਕ ਆ, ਉਹ ਐਂਡ ਤੇ ਖਲੋਤੀ ਆ ਮਸ਼ੀਨ ਉਹ। ਠੀਕ, ਉਹਦੇ 'ਚ ਫੀਡ ਭਰ ਜਾਂਦੀ ਆ ਤੇ ਫਿਰ ਉਹਨੂੰ ਬਾਈ ਮੋਟਰਾਂ ਨਾਲ ਅਸੀਂ ਚਲਾਉਂਦੇ ਆ ਜੀ।
ਤੇ ਹੁਣ ਆ ਜਿਹੜੀ ਇਹ- ਇਹਦੇ ਵਿੱਚ ਤੁਹਾਡੀ ਫੀਡ ਇਹ ਸਾਰੀ ਪ੍ਰੋਪਰ ਕਿਸ ਤਰ੍ਹਾਂ ਅ, ਇੱਕੋ ਜੀ ਆ ਆ ਇਹਦੇ ਵਿੱਚ ਪਹੁੰਚਦੀ ਆ ਪਾਈਪ?
ਤੇ ਆਹ ਮਸ਼ੀਨ ਆ ਜੀ, ਇਹਨੂੰ ਭਰ ਦਿੰਦੇ ਆ ਜੀ ਪਾਈਪਾਂ ਦੇ ਨਾਲ ਫੀਡ, ਤੇ ਫੀਡ ਨੂੰ ਬਾਅਦ ਫਿਰ ਇਹਦੇ 'ਚ ਪੈ ਕੇ ਤੇ ਫਿਰ ਡਿਸਟ੍ਰੀਬਿਊਟ ਕਰਦੀ ਆ।
ਜੀ।
ਵਿੱਚ ਰੂਟਰ ਲੱਗੇ ਨੇ, ਹਰ ਪਾਈਪ ਨੂੰ ਥੱਲੇ ਲੱਗਾ ਹੋਇਆ ਪਾਈਪ ਜਾ ਰਿਹਾ ਤੇ ਆ ਮੋਟਰ ਜੀ ਰੇਲਾਂ ਤੇ ਚੱਲਦੀ ਪਈ ਆ।
ਹੂੰ। ਹਾਂਜੀ। ਅੱਛਾ, ਉਹ ਵਿਖਾਓ ਹੱਥ 'ਚ ਫੜ ਕੇ।
ਹਾਂਜੀ ਜੀ, ਆਹ ਵੇਖੋ ਜੀ, ਇਸ ਪਾਈਪ ਰਾਹੀਂ ਜਾਂਦੀ ਫੀਡ ਥੱਲੇ ਜੀ। ਇਸ ਪਾਈਪ ਦੀ ਇੱਚੋਂ ਆ ਗਈ, ਇਹਦੀ ਇਹ ਚੋਂ ਆ ਗਈ, ਇਹਦੀ ਇਹ ਚੋਂ ਆ ਗਈ।
ਇਹ ਫਿਰ ਸਾਰੀ ਪ੍ਰੋਪਰ ਕਿਸ ਤਰ੍ਹਾਂ ਆਉਂਦੀ ਆ, ਉਹ ਫਿਰ ਪਤਾ ਫਿਰ?
ਤੇ ਪ੍ਰੋਪਰ ਜੀ ਆ ਆ ਰੇਲ ਲੱਗੀ ਹੈ ਜੀ, ਥੱਲੇ ਮੋਟਰ ਲੱਗੀ ਹੋਈ ਆ ਮਸ਼ੀਨ ਦੇ।
ਅੱਛਾ, ਆ ਰੇਲ।
ਹਾਂਜੀ, ਇਹਦੀ ਇਹ ਮੋਟਰ ਨੇ ਸਿਰਫ ਇਹਨੂੰ ਚਲਾਉਣਾ ਤੇ ਜਿਹੜੀ ਉੱਪਰ ਮੋਟਰ ਲੱਗੀ ਆ ਸਿਰਫ ਉਹਨੇ ਉਹ ਫੀਡ ਸੁੱਟਣੀ ਆ, ਤੇ ਉਹਦੀ ਸੈਟਿੰਗ ਕੀਤੀ।
ਹੂੰ। ਅੱਛਾ, ਇਹਨੇ ਇਹ ਜਿਹੜੀ ਰੇਲ ਇਹਨੇ ਆਪਣੇ ਆਪ ਬਰਾਬਰ ਕਰ ਦੇਣੀ ਸਾਰਿਆਂ ਨੂੰ।
ਹਾਂ, ਇਹ ਇਹ ਰੇਲ ਨੇ ਤੁਰੇ ਜਾਣਾ, ਉੱਪਰੋਂ ਜਿਹੜੀ ਆ ਫੀਡ ਉਹ ਜਦੋਂ ਮੋਟਰ ਦੂਜੀ ਚੱਲਣੀ ਆ ਉਹਨੇ ਫੀਡ ਥੱਲੇ ਸੁੱਟੀ ਜਾਣੀ ਆ।
ਹੂੰ। ਉਹ ਤੁਸੀਂ ਅਹ, ਉਹ ਬਰਾਬਰ ਉਹਨੂੰ ਬੈਲੈਂਸ ਕੀਤਾ ਹੋਇਆ ਵਾ ਵੀ ਜਿੰਨੀ ਕਿੰਨੀ ਕਿੰਨੀ ਇਹਦੇ ਵਿੱਚ ਪਏਗੀ?
ਹਾਂਜੀ, ਉਹਦੀ ਸਪੀਡ ਸੈੱਟ ਕੀਤੀ ਹੋਈ ਆ। ਬੇਟਾ ਉਧਰ ਵੇਖਿਓ ਜਾ ਕੇ, ਆਹ ਪੁੱਤਰ ਡਰਾਈਵ ਲੱਗੀ ਹੋਈ ਇਹਦੇ ਵਿੱਚ।
ਹੂੰ।
ਠੀਕ ਹੈ ਜੀ, ਇਹ ਮੋਟਰ ਦੀ ਸਪੀਡ ਨੂੰ ਮੇਨਟੇਨ ਕਰਦੀ ਆ। ਲਾਈਟ ਆ ਗਈ ਹੈ ਮੇਰੀ ਇਹ ਮਸ਼ੀਨ ਦੇ ਵਿੱਚ।
ਹੂੰ।
ਠੀਕ ਹੈ ਜੀ, ਆਹ ਮਸ਼ੀਨ ਨੇ ਤੁਰਦੀ ਹੈ ਜੀ।
ਹੂੰ।
ਠੀਕ ਹੈ ਜੀ, ਇੱਥੋਂ ਮੈਂ ਔਨ ਕਰਦਾ ਫੀਡ ਉਹਨੂੰ।
ਠੀਕ। ਅੱਛਾ।
ਠੀਕ ਹੈ ਜੀ, ਆਹ ਮੇਰੇ ਨੰਬਰ ਆਏ ਨੇ, ਉੱਤੇ ਫੀਡ ਚੱਲ ਪਈ ਆ ਜੀ।
ਅੱਛਾ, ਜਦੋਂ ਇਹ ਚੱਲ ਜਾਂਦੀ ਮੁਰਗੀਆਂ ਨੂੰ ਪਤਾ ਲੱਗ ਜਾਂਦਾ ਜੀ?
ਮੁਰਗੀਆਂ ਪਤਾ ਲੱਗਦਾ ਆਹ ਫੀਡ ਪੈਣ ਡਈ ਜੀ। ਠੀਕ ਹੈ ਜੀ।
ਅੱਛਾ, ਫੀਡ ਜਿਹੜੀ ਆ ਪੈਣ ਡੈ ਗਈ।
ਹਾਂਜੀ, ਆਹ ਇਸ ਤਰ੍ਹਾਂ ਮੋਨੀਟਰ ਹੁੰਦੀ ਹੈ ਜੀ।
ਹੂੰ। ਇਹ ਫਿਰ ਇਹ ਕਿੰਨੇ ਟਾਈਮ ਪਾਉਂਦੇ ਤੁਸੀਂ ਮੁਰਗੀਆਂ ਨੂੰ ਫੀਡ?
ਇਹ ਦੋ ਟਾਈਮ ਪਾਉਂਦੇ ਆ ਜੀ, ਸਵੇਰੇ ਸ਼ਾਮ ਹੀ, ਅਰਲੀ ਮਾਰਨਿੰਗ ਪੰਜ ਵਜੇ ਤੇ ਇੱਕ ਸ਼ਾਮ ਨੂੰ ਤਿੰਨ, ਸਾਢੇ ਤਿੰਨ, ਚਾਰ ਵਜੇ।
ਸਵੇਰੇ ਸ਼ਾਮ? ਹੂੰ। ਤੇ ਜਿਹੜੇ ਆਂਡਿਆਂ ਦੀ ਕਲੈਕਸ਼ਨ ਹੈ ਇੱਥੋਂ, ਉਹ ਕਿੰਨੇ ਵਜੇ ਹੁੰਦੀ ਹੈ?
ਇਹ ਬੇਟੇ ਬੱਚੇ ਕਰ ਲੈਂਦੇ ਨੇ, ਮਾਰਨਿੰਗ ਕਰ ਦਸ ਵਜੇ ਸ਼ੁਰੂ ਕਰਦੇ ਆ ਤੇ ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਸਾਰਾ ਆਂਡਾ ਚੁਗ ਦਿੰਦੇ ਆ।
ਅੱਛਾ। ਅੱਛਾ, ਤਿੰਨ ਤਿੰਨ ਕੁ ਘੰਟੇ ਲੱਗ ਜਾਂਦੇ ਆ ਇਹਦੇ ਆਂਡਿਆਂ ਦੀ ਕਲੈਕਸ਼ਨ ਕਰਨ ਲੱਗਿਆ।
ਹਾਂਜੀ, ਤਿੰਨ ਘੰਟੇ ਲੱਗ ਜਾਂਦੇ ਆ ਆਂਡੇ ਦੀ ਕਲੈਕਸ਼ਨ। ਹਾਂਜੀ,
ਇਹਦੀ ਫਿਰ ਡੇਲੀ ਸਪਲਾਈ ਆਂਡਿਆਂ ਦੀ?
ਇਹਦੀ ਡੇਲੀ ਸਪਲਾਈ ਹੁੰਦੀ ਹੈ ਜੀ, ਡੇਲੀ ਡੇਲੀ ਸਪਲਾਈ ਹੁੰਦੀ ਹੈ।
ਇਹ ਅੱਛਾ, ਹੁਣ ਇਹਨਾਂ ਨੂੰ ਤੁਸੀਂ ਵੈਕਸੀਨ ਕਿਹੜੀ ਯੂਜ਼ ਕਰਦੇ ਹੋ ਜਾਂ ਕਿ ਇੱਕ ਸਾਲ ਵਿੱਚ ਕਿ ਜਾਂ ਮਹੀਨੇ 'ਚ ਕਿਸ ਤਰ੍ਹਾਂ ਇਹਦੀ?
ਵੈਕਸੀਨ ਜਿਹੜੀ ਮੇਨ ਵੈਕਸੀਨ ਆ ਉਹ ਉਹ ਤੇ ਜਦੋਂ ਬਰਡ ਆਉਂਦਾ ਉਹਦੇ ਲੱਗ ਜਾ ਕੇ ਲੱਗ ਜਾਂਦੀ ਆ।
ਅੱਛਾ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਬੂਸਟਰ ਡੋਜ਼ ਆ ਉਹ ਪਿਆਉਣੀ ਹੁੰਦੀ ਆ ਤੇ ਮਤਲਬ ਛੇਆਂ ਕੁ ਮਹੀਨਿਆਂ ਬਾਅਦ ਜਾਂ ਸੱਤਾਂ ਕੁ ਮਹੀਨਿਆਂ ਬਾਅਦ ਇੱਕ ਕਿਲਡ ਲੱਗਦਾ ਇਹਨਾਂ ਨੂੰ। ਹਾਂਜੀ, ਉਹਨੂੰ ਇੱਕ ਕਿਲਡ ਲੱਗਦੀ ਆ ਇੱਕ ਜੀ।
ਅੱਛਾ।
ਠੀਕ ਹੈ ਜੀ, ਉਹ ਕਿਲਡ ਲਾ ਲਈਦੀ ਆ, ਉਹਦੇ ਵਿੱਚ ਅਸੀਂ ਕਵਰ ਕਰਦੇ ਆ, ਐਂਡੀ ਕਿਲਡ ਆਨੇ ਆ। ਹਾਂਜੀ, ਐਂਡੀ ਕਿਲਡ ਲਾ ਕੇ ਤੇ ਉਸ ਤੋਂ ਬਾਅਦ ਫਿਰ ਬੂਸਟਰ ਡੋਜ਼ ਹੀ ਪਿਆਉਂਦੇ ਆ ਦੋ ਦੋ ਮਹੀਨੇ ਬਾਅਦ।
ਇਹਦੀ ਇੱਕ, ਅਹ, ਜਿਹੜੀ ਆਂਡੇ ਵਾਲੀ ਮੁਰਗੀ, ਇਹਦੀ ਲਾਈਫ ਕਿੰਨੀ ਆ?
ਆਂਡੇ ਵਾਲੀ ਮੁਰਗੀ ਦੀ ਲਾਈਫ ਦੋ ਸਾਲ ਦੇ ਲੱਗ ਜਾ ਕੇ ਤੇ ਹੈ ਹੀ ਆ ਜੀ।
ਆਂਡੇ ਕਿੰਨੇ ਦਿਨ? ਦੋ ਸਾਲ ਤੱਕ ਆਂਡੇ ਦਿੰਦੀ ਪੂਰੇ ਪ੍ਰੋਪਰ?
ਦੋ ਸਾਲ ਤੱਕ ਆਂਡੇ ਦਿੰਦੀ ਆ। ਇਹਨੂੰ ਮੋਲਡ ਕਰਾ ਕੇ ਤੇ ਫਿਰ ਉਸ ਤੋਂ ਬਾਅਦ ਆਂਡਾ ਲਈਦਾ ਦੂਜੇ ਸਾਲ।
ਹੁਣ ਤੁਸੀਂ ਜਿਸ ਤਰ੍ਹਾਂ ਇਹ ਵੱਖੋ ਵੱਖ ਤੁਹਾਡੇ ਸ਼ੈੱਡ ਨੇ ਪੰਜਾਹ ਹਜ਼ਾਰ ਵਾਲੀ ਮੁਰਗੀ ਦੇ, ਇਹਨਾਂ ਨੂੰ ਹੁਣ ਅਹ, ਯ- ਯਾਨੀ ਕਿ ਸੀਰੀਅਲ ਵਾਈਜ਼ ਪਾਉਂਦੇ ਹੋ ਤੁਸੀਂ ਵੀ ਅ, ਅ, ਇਹਦੀ ਏਜ ਇੰਨੀ ਹੋ ਗਈ ਆ, ਫਿਰ ਚੂਚੇ ਨਵੇਂ ਤਿਆਰ ਪਾ ਦੇਣੇ?
ਹਾਂਜੀ ਹਾਂਜੀ, ਠੀਕ ਹੈ ਜੀ। ਇਹਦੀ ਜਿਹੜੀ ਆ ਨਾ, ਇਹ ਏਜ ਦੇ ਹਿਸਾਬ ਨਾਲ ਫੀਡ ਪੈਂਦੀ ਆ, ਵੀ ਮੁਰਗੀ ਦੀ ਏਜ ਵੇਖ ਕੇ ਫਿਰ ਉਸ ਹਿਸਾਬ ਨਾਲ ਇਹਨਾਂ ਨੂੰ ਫੀਡ ਅਸੀਂ ਦਿੰਦੇ ਆ।
ਹੂੰ।
ਇਹ ਨਹੀਂ ਵੀ ਸਾਰੀ ਮੁਰਗੀ ਨੂੰ ਇੱਕ ਫੀਡ ਨਹੀਂ ਪੈਣੀ।
ਇਸ ਨਹੀਂ, ਮੇਰਾ ਕੁਐਸਚਨ ਇਹ ਆ ਵੀ ਹੁਣ ਜਦੋਂ ਤੁਸੀਂ ਇੱਕ ਮੁਰਗੀ ਹੁਣ ਇੱਥੋਂ ਪਾਸ ਆਊਟ ਹੋਣਾ ਵੀ ਜਾਣ ਵਾਲੀ ਆ, ਉਹ ਫਿਰ ਕਿੰਨਾ ਚਿਰ ਪਹਿਲਾਂ ਤੁਸੀਂ ਚੂਚਾ ਤਿਆਰ ਕਰ ਲੈਂਦੇ ਹੋ?
ਇਹ ਚੂਚਾ ਜਿਹੜਾ ਤਿਆਰ ਹੁੰਦਾ ਜੀ, ਇਹਦੀ ਇਹ ਚਾਰ ਮਹੀਨਾ ਤੋਂ ਬਾਅਦ ਆਂਡਾ ਦਿੰਦੀ। ਜਿੱਦਾਂ ਅੱਜ ਚੂਚਾ ਪਾਇਆ ਅਸੀਂ, ਚਾਰ ਮਹੀਨੇ ਦਸ ਦਿਨ ਤੇ ਆਂਡਾ ਦਿੰਦੀ ਆ। ਠੀਕ ਹੈ ਜੀ।
ਉਹਨਾਂ ਨੂੰ ਉਹਨਾਂ ਦੇ ਵੱਖਰੇ ਸ਼ੈੱਡ ਆ?
ਹਾਂਜੀ, ਜਿੱਦਾਂ ਹੁਣ ਵਿੰਟਰ ਆਉਣ ਵਾਲਾ ਵਾ, ਹੁਣ ਮੇਰੇ ਕੋਲ ਹੈਗਾ ਇਸ ਵੇਲੇ ਪੰਜਾਹ ਹਜ਼ਾਰ ਬਰਡ ਆ, ਤੇ ਪੰਜਾਹ ਹਜ਼ਾਰ ਬਰਡ ਦੇ ਵਿੱਚ ਮੈਂ ਕੀ ਕਰਨਾ, ਅੱਧਾ ਬਰਡ ਪਾਉਣਾ ਵਾ।
ਹਾਂ।
ਠੀਕ ਹੈ ਜੀ। ਅੱਧਾ ਬਰਡ ਮੇਰਾ ਜਿਹੜਾ ਨਵਾਂ ਹੁੰਦਾ, ਅੱਧਾ ਬਰਡ ਮੇਰਾ ਪੁਰਾਣਾ ਹੁੰਦਾ, ਜਿਹੜਾ ਵੀ ਮਤਲਬ ਅਠਾਰਾਂ ਮਹੀਨੇ ਜਾਂ ਉੱਨੀ ਮਹੀਨੇ ਤੋਂ ਪਲੱਸ ਹੁੰਦਾ।
ਇਹਨਾਂ ਵਿੱਚ ਹੁਣ ਜਿਹੜੀ ਇਹ ਅ, ਮੁਰਗੀ ਲੱਗਦੀ ਆ ਵੀ ਇਹ ਇਸ ਨੂੰ ਕੁਛ ਬਿਮਾਰੀ ਲੱਗ ਰਹੀ ਆ, ਉਹ ਫਿਰ ਤੁਸੀਂ ਡੇਲੀ ਚੈੱਕ ਕਰਦੇ ਹੋ ਵੀ ਸਾਰੇ ਬਰਡ ਨੂੰ ਵੀ ਕਿਸੇ ਨੂੰ ਕੋਈ ਢਿੱਲ ਮੱਠ ਆ?
ਜੀ, ਬਿਮਾਰੀ ਤੇ ਆਮ ਤੇ ਲੱਗਦੀ ਨਹੀਂ ਵੀ ਹੁਣ ਅਸੀਂ ਪ੍ਰੋਪਰ ਵੈਕਸੀਨ ਕਰਦੇ ਹਾਂ ਇਹਨਾਂ ਨੂੰ, ਅਸੀਂ ਬੂਸਟਰ ਡੋਜ਼। ਇੱਕੋ ਹੀ ਬਿਮਾਰੀ ਹੁੰਦੀ ਹੈ ਜਿਹਦਾ ਅਸੀਂ ਨਾਂ ਹੀ ਨਹੀਂ ਲੈਂਦੇ।
ਹੂੰ।
ਠੀਕ ਹੈ ਜੀ। ਮੇਨ ਤਾਂ ਉਹੀ ਹੁੰਦੀ ਆ, ਬਾਕੀ ਕਦੀ ਬਿਮਾਰੀ ਮੁਰਗੀ ਨੂੰ ਆਈ ਨਹੀਂ।
ਅੱਛਾ।
ਠੀਕ ਹੈ ਜੀ। ਇਹ 'ਚ ਆਰ ਡੀ ਵੇਰੀਐਂਟ ਇੰਜੈਕਸ਼ਨ ਲਾ ਲਈਦਾ ਵਾ, ਉਸ ਤੋਂ ਬਾਅਦ ਬੂਸਟਰ ਡੋਜ਼ਾਂ ਦੇਈ ਜਾਈਦੀਆਂ। ਉਹ ਦੋ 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 ਮਹੀਨੇ ਬਾਅਦ।
ਬੂਸਟਰ ਡੋਜ਼ਾਂ ਕਿੰਨੇ ਬਾਅਦ, ਡੋਜ਼ਾਂ ਕਿੰਨੇ ਬਾਅਦ? ਦੋ ਮਹੀਨੇ ਬਾਅਦ।
ਐਂਡੀ ਕਿਲਡ ਦਿੰਦੇ ਆ, ਦੋ ਮਹੀਨੇ ਬਾਅਦ ਐਂਡੀ ਕਿਲਡ ਦੇਣੀ ਆ, ਐਂਡੀ ਲਾਈਵ।
ਉਹ ਵਾਟਰ 'ਚ, ਪਾਣੀ 'ਚ ਮਿਲਾ ਦੇਣੀ ਆ?
ਹਾਂਜੀ, ਐਂਡੀ ਲਾਈਵ ਦੇਣੀ ਆ। ਪਹਿਲਾਂ ਇੰਜੈਕਸ਼ਨ ਇੱਕ ਕਿਲਡ ਲੱਗ ਗਿਆ, ਸੱਤ ਅੱਠ ਮਹੀਨੇ ਉਹ ਕੱਢ ਜਾਂਦਾ। ਠੀਕ ਹੈ। ਉਸ ਤੋਂ ਬਾਅਦ ਫਿਰ ਬੂਸਟਰ ਡੋਜ਼ ਦੇਈ ਜਾਈਦੀ ਆ ਤੇ ਉਹਦੇ ਨਾਲ ਇਹਨੂੰ ਪ੍ਰੋਬਲਮ ਨਹੀਂ ਆਉਂਦੀ।
ਨਹੀਂ, ਉਹ ਮੈਂ ਕਿਹਾ ਪਾਣੀ 'ਚ ਮਿਕਸ ਕਰਕੇ ਦਿੰਦੇ?
ਪਾਣੀ 'ਚ ਮਿਕਸ ਕਰਕੇ ਦਿੰਦੇ ਆ।
ਹੂੰ।
ਜਿਹੜੀ ਅਸੀਂ ਬੂਸਟਰ ਡੋਜ਼ ਦਿੰਦੇ ਆ, ਉਹ ਪਾਣੀ 'ਚ ਮਿਕਸ ਕਰਕੇ ਦਿੰਦੇ ਆ, ਤੇ ਉਹ ਜਿਹੜੀ ਦੋ ਮਹੀਨੇ ਬਾਅਦ ਉਹ ਚੱਲਦੀ ਹੈ ਇਹਨਾਂ ਨੂੰ।
ਹੂੰ। ਹੂੰ। ਤੇ ਗਾਂਹ ਆਉਣ ਵਾਲੇ ਅਹ, ਤੁਹਾਡੀ ਪਲੈਨਿੰਗ ਹੈਗੀ ਇਹਨੂੰ ਵਧਾਉਣ ਦੀ ਹੋਰ?
ਨਹੀਂ ਜੀ, ਜਿੰਨਾ ਕੁ ਹੈਗਾ ਵਾ ਇੰਨੀ ਕੁ ਸੇਲ ਹੋਈ ਜਾਵੇ ਦੀ ਬੈਸਟ ਆ।
ਹੂੰ। ਹੂੰ।
ਕੋਈ ਜ਼ਿਆਦਾ ਵਧਾਵਾਂਗੇ ਫਿਰ ਵੇਖੋ ਜੀ, ਇਹ 'ਚ ਲੋਸ ਆਏਗਾ ਬਾਅਦ 'ਚ, ਵੀ ਪ੍ਰੋਡਕਸ਼ਨ ਵੱਧ ਜਾਏਗੀ ਤੇ ਪ੍ਰੋਡਕਸ਼ਨ ਵਧਣਾ, ਮੈਂ ਸੇਲ ਕਰਨਾ ਆਂਡਾ, ਮੈਂ ਖੁਦ ਸੇਲ ਕਰਦਾ, ਫਿਰ ਮੈਂ ਥੱਲੇ ਰੇਟ 'ਚ ਸੇਲ ਕਰੂੰਗਾ। ਜਾਂ
ਇਹਦੇ ਅ, ਅ, ਅਸ- ਇਹਦੇ ਜਿਹੜੇ ਆਂਡੇ ਦਿੰਦੀ, ਉਹਦੀ ਕਲੈ- ਤੁਸੀਂ ਕਲੈਕਟ ਕਿਸ ਤਰ੍ਹਾਂ ਕਰਦੇ ਹੋ?
ਇਲੈਕਟ੍ਰਿਕ ਆ, ਬਸ ਇੱਦਾਂ ਸਾਹਮਣੇ ਡਿੱਗ ਪੈਂਦਾ ਆਂਡਾ ਤੇ ਇਹਨੂੰ ਚੁੱਕ ਕੇ ਟਰੇ 'ਚ ਲਾ ਲੈਂਦੇ ਨੇ ਬੱਚੇ।
ਹੂੰ।
ਠੀਕ ਹੈ ਜੀ। ਉਹ ਟਰੇ 'ਚ ਲਾਈ ਜਾਂਦੇ ਆ ਤੇ ਲਈਦਾ, ਮਤਲਬ ਰਿੜ ਕੇ ਬਾਹਰ ਆ ਜਾਂਦਾ ਆਂਡਾ।
ਹੂੰ। ਹੂੰ। ਬੰਦਾ ਵਿਖਾ। ਫਿਰ ਇਹ ਆਂਡੇ ਜਿਹੜਾ ਇੱਥੋਂ ਮੁਰਗੀ ਦਿੰਦੀ ਆ, ਥੱਲੇ ਨੀਚੇ ਆ ਜਾਂਦਾ ਆਪਣੇ ਆਪ ਹੀ?
ਹਾਂਜੀ, ਉੱਪਰ ਸਲੋਪ ਬਣਿਆ ਹੋਇਆ ਵਿੱਚ ਇਹਦੇ, ਉਹ ਅਗਲੇ ਬੰਨੇ ਉੱਚਾ ਵਾ, ਪਿੱਛੇ ਇੱਧਰ ਨੀਵਾਂ ਵਾ, ਤੇ ਉਹ ਸਲੋਪ ਬਣਿਆ, ਸਲੋਪ ਨਾਲ ਰਿੜ ਕੇ ਬਾਹਰ ਆ ਜਾਂਦਾ।
ਹੂੰ। ਇਹ ਹੁਣ ਸਾਡੇ ਤੁਸੀਂ ਇਹ ਜਿਹੜੀ ਨੌਜਵਾਨ ਜਨਰੇਸ਼ਨ ਆ, ਬਾਹਰਲੇ ਦੇਸ਼ 'ਚ, ਬਾਹਰਲੇ ਦੇਸ਼ਾਂ ਨੂੰ ਜ਼ਿਆਦਾ ਜਿਹੜੀ ਆ ਉਹ ਆਪਣਾ ਕੇਂਦਰ ਧਿਆਨ ਕੀਤਾ ਹੋਇਆ। ਤੁਸੀਂ ਅਹ, ਜਿਸ ਤਰ੍ਹਾਂ ਹੁਣ ਤੁਸੀਂ ਤੁਹਾਡਾ ਵੱਡਾ ਕਾਰੋਬਾਰ ਹੈ, ਛੋਟੇ ਕਾਰੋਬਾਰ ਤੋਂ ਸ਼ੁਰੂ ਕੀਤਾ, ਹੁਣ ਪੰਜਾਹ ਹਜ਼ਾਰ ਮੁਰਗੀ, ਪੰਜ ਸੌ ਤੋਂ ਸ਼ੁਰੂ ਕਰਕੇ ਪੰਜਾਹ ਹਜ਼ਾਰ ਤੇ ਆ ਗਏ। ਕੁਝ ਬੱਚਿਆਂ ਨੂੰ, ਅਹ, ਨੌਜਵਾਨਾਂ ਨੂੰ ਅਹ, ਕਹਿਣਾ ਚਾਹੋਗੇ ਇਹ- ਇਹ ਆਪਣੇ ਕਾਰੋਬਾਰ ਨੂੰ ਲੈ ਕੇ?
ਬੱਚਿਆਂ ਨੌਜਵਾਨਾਂ ਨੂੰ ਇਹੋ ਹੀ ਕਹਾਂਗੇ, ਵੇਖੋ ਹੁਣ ਬਾਹਰ ਅਸੀਂ ਜਾਂਦੇ ਹਾਂ ਤੇ ਬਾਹਰ ਜਾਂਦੇ ਹਾਂ ਤੇ ਫੈਮਿਲੀ 'ਚ ਕੋਈ ਵੀ ਜੀਅ ਜਿਹੜਾ ਵਾ ਉਹ ਉਹ ਘਰ ਨਹੀਂ ਬਹਿੰਦਾ, ਸਾਰੇ ਕੰਮ ਕਰਦੇ ਆ ਤੇ ਕੋਈ ਕੰਮ ਉੱਚਾ ਨੀਵਾਂ ਤੇ ਉਹ ਵਹਿੰਦੇ ਨਹੀਂ ਹੈਗੇ ਵੀ ਇਹ ਮਾੜਾ ਕੰਮ ਆ, ਇਹ ਚੰਗਾ ਕੰਮ ਆ।
ਹੂੰ ਹੂੰ
ਸਾਰੇ ਕੰਮ ਕਰਦੇ, ਜਿਹੋ ਜਿਹਾ ਕੰਮ ਹੋਇਆ ਕਰਦੇ ਨੇ।
ਹੂੰ
ਤੇ ਆਪਣੇ ਜਿਹੜੇ ਇੱਥੇ ਆ, ਇਹ ਥੋੜ੍ਹਾ ਜਿਹਾ ਨਾ ਕੰਮ ਨੂੰ ਵਹਿੰਦੇ ਨੇ, ਸਟੇਟਸ ਵਹਿੰਦੇ ਆ ਵੀ ਆਹ ਕੰਮ ਕਿੱਦਾਂ ਦਾ, ਆਹ ਕੰਮ ਕਿੱਦਾਂ ਦਾ। ਕੰਮ ਨੂੰ ਕਦੀ ਨਹੀਂ ਵੇਖਣਾ ਕਿੱਦਾਂ ਦਾ, ਕੰਮ ਕੰਮ ਹੁੰਦਾ, ਠੀਕ ਹੈ ਜੀ।
ਹੂੰ
ਵਰਕ ਵਰਕ ਹੁੰਦਾ ਕੋਈ ਵੀ ਹੋਵੇ, ਠੀਕ ਹੈ।
ਹੂੰ
ਵਰਕ ਤੋਂ ਨਹੀਂ ਝਿਜਕਣਾ ਵੀ ਆਹ ਵਰਕ ਕਰਨਾ, ਉਹ ਵਰਕ ਕਰਨਾ। ਬਾਕੀ ਕੋਈ ਵੀ ਕੰਮ ਲੈ ਲਈਏ ਅਸੀਂ, ਜੇ ਉਹਨੂੰ ਦਿਲੋਂ ਮਨੋਂ ਕਰਾਂਗੇ ਤਾਂ ਉਹ 'ਚ ਅਸੀਂ ਕਾਮਯਾਬੀ ਪਾਵਾਂਗੇ ਪਾਵਾਂਗੇ।
ਹੂੰ
ਇਹ ਜਿਹੜੇ ਹੁਣ ਕੰਮ ਅਸੀਂ ਕੀਤੇ, ਪੰਜ ਸੌ ਬਰਡ ਤੋਂ ਚੱਲ ਕੇ ਪੰਜਾਹ ਹਜ਼ਾਰ ਕੀਤਾ, ਉਹ ਆਹਿਸਤਾ ਆਹਿਸਤਾ ਕੀਤਾ ਵਾ, ਠੀਕ ਹੈ ਜੀ। ਉਹਦੀ ਮੇਨਟੇਨੈਂਸ ਰੱਖ ਕੇ, ਉਹ 'ਚ ਮਿਹਨਤ ਕਰਕੇ, ਰਾਤ ਦਿਨ ਜਾਗ ਕੇ, ਉਹਨਾਂ ਨੂੰ ਚੈੱਕ ਕਰਕੇ ਫਿਰ ਇਹ ਕਾ- ਕਾਮਯਾਬ ਹੋਏ ਆ ਅਸੀਂ।
ਹੂੰ।
ਤੇ ਬੱਚਿਆਂ ਨੂੰ ਇਹੀ ਆ ਵੀ ਤੁਸੀਂ ਮਿਹਨਤ ਕਰੋ, ਮਿਹਨਤ ਕਰੋਗੇ ਸਭ ਕੁਝ ਮਿਲ ਜੂਗਾ।
ਚਲੋ ਉਸ ਤੋਂ ਪਹਿਲਾਂ ਇਹ ਤੇ ਫਿਰ ਇਹਨਾਂ ਲਈ ਮੌਸਮ ਕਿਹੜਾ ਵਧੀਆ ਵਾ? ਇਹਨਾਂ ਨੂੰ ਇਹ ਚ- ਇਹਨਾਂ ਨੂੰ ਆਸਾਨੀ ਕਿਹੜੇ ਮੌ- ਵਧੀਆ ਮੌਸਮ ਕਿਹੜਾ ਲੱਗਦਾ?
ਮੌਸਮ ਜਿਹੜਾ ਹੁਣ ਚੱਲ ਰਿਹਾ ਮੌਸਮ, ਇਹ ਸਭ ਤੋਂ ਵਧੀਆ, ਨਾ ਸਰਦੀ ਨਾ ਗਰਮੀ, ਠੀਕ ਹੈ ਜੀ।
ਅੱਛਾ, ਨਾ ਸਰਦੀ ਨਾ ਗਰਮੀ। ਹੂੰ। ਸਰਦੀਆਂ 'ਚ ਫਿਰ ਤੁਸੀਂ ਆ ਲਾ ਲੈਂਦੇ ਹੋ ਪਰਦਾ?
ਹਾਂਜੀ, ਸਰਦੀਆਂ 'ਚ ਪਰਦਾ ਲੱਗਾ, ਹੁਣ ਬਾ- ਅੱਗੋਂ ਗਰਮੀ ਵੱਧ ਜਾਣੀ ਆ ਤੇ ਫਿਰ ਇਹ ਲੱਥ ਜਾਣੇ ਆ, ਸਾਰੇ ਲੱਥ ਜਾਣੇ ਆ ਜੀ।
ਇਹ ਚੁੱਕ ਦੇਣਾ, ਪਹਿਲਾਂ ਪਰਦਾ ਲੱਥਣਾ ਕਿ ਹੋਰ ਵੀ ਇਹਨੂੰ ਇਹਨਾਂ ਕੋਲਡ ਕੋਲਡ
ਆਹ ਵੇਖੋ, ਉਹ ਬੰਨੇ ਫੀਡ ਪੈ ਗਈ ਆ। ਆਹ ਵੇਖੋ ਜੀ, ਆਹ ਮਸ਼ੀਨ ਆ ਗਈ ਆ, ਫੀਡ ਪਾਤੀ ਇਹਨੇ ਤੇ ਵਾਪਸ ਆਪਣੀ ਜਗ੍ਹਾ ਤੇ ਆ ਕੇ ਖਲੋ ਗਈ ਆ, ਠੀਕ ਹੈ ਜੀ।
ਹੂੰ ਹੂੰ। ਚਲ ਉਧਰ ਦਾ
ਹੁਣ ਇਸ ਸਾਈਡ ਤੇ, ਹਾਂਜੀ, ਹੁਣ ਇਸ ਸਾਈਡ ਤੇ ਫੀਡ ਪਾਉਣ ਲੱਗਾ ਲੜਕਾ।
ਹਾਂ, ਇੱਥੇ ਆਏ ਆ ਦੇਖੀ ਫੀਡ ਤੇ ਆ ਗਈ ਫੀਡ ਆ।
ਹਾਂਜੀ ਹਾਂਜੀ, ਆਹ ਮਸ਼ੀਨ ਆ ਰਹੀ ਹੈ ਆਪਣੀ ਇੱਥੇ ਜਗ੍ਹਾ ਤੇ ਆ ਰਹੀ ਹੈ, ਇੱਥੋਂ ਆ ਕੇ ਫਿਰ ਫੀਡ ਪਾਉਣੀ ਸ਼ੁਰੂ ਕਰਾਂਗੇ ਜੀ।
ਹੂੰ ਹੂੰ। ਅੱਛਾ, ਇਹ ਮਸ਼ੀਨ ਜਿਹੜੀ ਆ ਇਹ ਸਾਰਾ ਪ- ਇਹ ਜਿਹੜੀ ਆਪਣੇ ਆਪਣੇ ਪਾਈਪਾਂ ਨਾਲ ਹੀ ਇਹ ਮੁਰਗੀ ਤੱਕ ਪਹੁੰਚੇਗੀ।
ਹਾਂਜੀ, ਮੁਰਗੀ ਤੱਕ ਪਹੁੰਚ ਜਾਏਗੀ ਜੀ।
ਹੂੰ। ਰਾਜੂ ਜੀ, ਤੁਸੀਂ ਸਾਰੀਆਂ ਹੀ ਮੁਰਗੀਆਂ ਦਾ ਅਹ, ਇਹਨਾਂ ਦਾ ਦੇਖਭਾਲ ਕਰਦੇ ਹੋ, ਕਿੰਨੇ ਵਜੇ ਤੁਸੀਂ ਉੱਠਦੇ ਸਵੇਰੇ?
ਹਾਂਜੀ। ਅਸੀਂ ਪੰਜ ਵਜੇ ਉੱਠ ਕੇ ਅਸੀਂ ਫੀਡ ਪਾ ਦਿੰਦੇ, ਇੱਕ ਘੰਟਾ ਲੱਗਦਾ ਪਾਉਣ ਨੂੰ।
ਹਾਂ।
ਪਾ ਕੇ ਮੁੜ ਕੇ ਫਿਰ ਚੱਲ ਜਾਣੇ, ਫਿਰ ਫੀਡ ਬਣਾ ਕੇ ਸਾਰੇ ਭਰ ਕੇ ਫਿਰ ਸਮਾਂ ਤਿੰਨ ਵਜੇ ਫੀਡ ਪਾ ਦੇਣਾ ਹੈ। ਤਿੰਨ ਜਦੋਂ ਵਜੇਗਾ ਉਦੋਂ ਅਸੀਂ ਫੀਡ ਪਾ ਦੇਣੀ।
ਤੇ ਆਂਡਿਆਂ ਦੀ ਕਲੈਕਸ਼ਨ ਕਦੋਂ ਕਰਦੇ?
ਅੰਡੇ ਗਿਆਰਾਂ ਵਜੇ ਫੁੱਲ ਅੰਡਾ ਦੇ ਦਿੰਦਾ ਸਾਡੇ, ਠੀਕ ਹੈ ਨਾ, ਗਿਆਰਾਂ ਵਜੇ ਤੋਂ।
ਕਰੈਕਟ। ਜਿੰਨੇ ਜਿੰਨੇ ਦੇ- ਜੇ ਇਸ ਮੁਰਗੀ ਨੇ ਆਂਡਾ ਦੇਣਾ ਗਿਆਰਾਂ ਵਜੇ ਤੱਕ ਦੇ ਦੇਣਾ।
ਹਾਂਜੀ, ਗਿਆਰਾਂ ਵਜੇ ਤੱਕ ਹੰਡਰਡ ਪਰਸੈਂਟ ਦੇ ਦਿੰਦਾ। ਤੇ ਮੁੜ ਕੇ ਫਿਰ ਤਿੰਨ ਵਜੇ ਇੱਕ ਵਾਰ ਹੋਰ ਚੁੱਕਣਾ ਪੈਂਦਾ, ਮੁੜ ਕੇ ਪੰਜ ਵਜੇ ਤੱਕ ਮੁੜ ਕੇ ਨਹੀਂ ਦਿੰਦਾ ਅੰਡਾ।
ਹੂੰ। ਤੇ ਸ਼ਾਮ ਨੂੰ ਫਿਰ ਕਿੰਨੇ ਵਜੇ ਫੀਡ ਪੈਣੀ?
ਸ਼ਾਮ ਨੂੰ ਤਿੰਨ ਵਜੇ ਫੀਡ ਅਸੀਂ ਪਾ ਦਿੰਦੇ।
ਇਹ ਸਾਰਾ ਕੰਮ ਅਹ, ਜਿਹੜਾ ਫੀਡ ਦਾ ਕਿੰਨੇ ਚਿਰ ਚ, ਪੰਜਾਹ ਹਜ਼ਾਰ ਮੁਰਗੀ ਦਾ ਕਿੰਨੇ ਚਿਰ ਚ ਕੰਪਲੀਟ ਕਰਦੇ ਤੁਸੀਂ?
ਇਹ ਹੈਗਾ ਭਾਜੀ, ਫੀਡ ਬਣਾਉਣ ਨੂੰ ਲੱਗਦਾ ਸਾਡੇ ਤਿੰਨ ਘੰਟਾ, ਠੀਕ ਹੈ ਨਾ, ਫੀਡ।
ਹੂੰ। ਇੱਕ ਦਿਨ ਇੱਕ ਇੱਕ ਦਿਨ ਦੀ ਇਹਦੇ ਦੀ ਖੁਰਾਕ ਦੀ?
ਹਾਂਜੀ ਹਾਂਜੀ।
ਹੂੰ।
तो फिर तीन घंटा ਸ਼ਾਮ ਨੂੰ ਲੱਗਦਾ, ਛੇ ਘੰਟਾ ਫੀਡ ਬਣਾਉਣ ਨੂੰ ਲੱਗਦਾ ਤੇ ਇੱਕ ਘੰਟਾ ਪਾਉਣ ਨੂੰ ਲੱਗਦਾ।
ਇਹ ਸਾਰੀਆਂ ਨੂੰ ਇੱਕ ਘੰਟੇ ਚ ਪੈ ਜਾਂਦਾ।
ਹਾਂਜੀ।
ਜੀ ਆਹ ਦੇਸੀ ਮੁਰਗੀਆਂ ਜੀ, ਆਹ ਦੇਸੀ ਮੁਰਗੀਆਂ ਵਾ, ਮੈਂ ਇੱਕ ਲੋਟ ਵੇਚ ਦਿੱਤਾ ਵਾ, ਠੀਕ ਹੈ।
ਤੇ ਬਹੁਤੀ ਆਹ ਫਿਰ ਹੂੰ
ਉਹ 'ਚ ਆਹ ਮੁਰਗੀਆਂ ਰੱਖੀਆਂ ਵਾ ਤੇ ਇੱਕ ਇਹ ਖਾਨੇ 'ਚ ਮੁਰਗੀ ਦਿੱਤਾ ਅੰਡਾ, ਠੀਕ ਹੈ।
ਚਲੋ। ਅੱਛਾ,
ਆਹ ਜਿਹੜੀ ਵੱਡੀ ਮੁਰਗੀ ਸਭ ਤੋਂ, ਇਹਨੇ ਦਿੱਤਾ ਅੰਡਾ ਇਹ।
ਇਹ ਜਿਹੜੀ ਮੁਰਗੀ ਹੈ ਜਿਹੜਾ ਤੁਹਾਡੇ ਕੋਲ ਦੋ ਸੌ ਬੱਤੀ ਗ੍ਰਾਮ ਦਾ ਆਂਡਾ, ਉਹ ਇਸ ਮੁਰਗੀ ਦਾ ਵਾ।
ਹਾਂਜੀ, ਇਸ ਮੁ ਇਸ ਮੁਰਗੀ ਦਿੱਤਾ ਅੰਡਾ ਇਹ, ਠੀਕ ਹੈ।
ਹਾਂ।
ਇਹ ਮੈਂ ਵੇਚੀ ਨਹੀਂ ਆ ਤੇ ਥੋੜ੍ਹੀਆਂ ਹੋਰ ਰੱਖ ਲਈਆਂ ਨਾਲ ਇਹਦੇ, ਠੀਕ ਹੈ ਜੀ।
ਤੇ ਆਹ ਜਿਹੜਾ ਲੋਟ ਤਿਆਰ ਹੋ ਰਿਹਾ?
ਇਹ ਜੀ ਇਹ ਗਰੋਵਰ ਤਿਆਰ ਹੋ ਰਿਹਾ। ਇਹ ਚੂਚਾ ਜਿਹੜਾ ਵਾ ਦੋ ਮਹੀਨੇ ਦਾ ਹੋ ਗਿਆ ਵਾ ਤੇ ਦੋ ਮਹੀਨੇ ਦਾ ਸ਼ਿਫਟ ਕੀਤਾ ਇੱਥੇ, ਇੱਕ ਮਹੀਨਾ ਰੱਖਾਂਗੇ ਇੱਥੇ ਅਸੀਂ ਇਹਨੂੰ।
ਅੱਛਾ ਅੱਛਾ, ਇਹ ਜਿਹੜਾ ਆਉਣ ਵਾਲਾ ਤੁਹਾਡਾ ਮੁਰਗੀਆਂ ਆਂਡੇ ਵਾਲਾ ਲੋਟ ਆ, ਇਹ ਕਿੰਨੀ ਤੁਸੀਂ ਪਾਇਆ?
ਹਾਂਜੀ, ਬਿਲਕੁਲ ਆਂਡੇ ਵਾਲਾ ਲੋਟ ਆ।
ਇਹ ਚੂਚਾ ਕਿੰਨਾ ਪਾਇਆ ਸੀ?
ਇਹ ਤੇਰਾਂ ਹਜ਼ਾਰ ਪਾਇਆ ਜੀ, ਤੇਰਾਂ ਹਜ਼ਾਰ ਪਾਇਆ ਵਾ, ਤੇਰਾਂ ਹਜ਼ਾਰ ਸ਼ਿਫਟ ਕਰਾਂਗੇ ਉੱਧਰ, ਜਿਹਨੂੰ ਆਂਡੇ ਦੇ ਲਾਗੇ ਆ ਜਾਏਗਾ।
ਅੱਛਾ, ਤੇ ਇਹ ਜਦੋਂ ਉਧਰ ਸ਼ਿਫਟ ਹੋ ਗਏ ਤੇ ਫਿਰ ਨਿੱਕਾ ਚੂਚਾ ਆ ਜਾਏਗਾ।
ਇਹ ਫਿਰ ਨਿੱਕਾ ਚੂਚਾ ਆਏਗਾ ਜੀ।
ਤੇ ਇਹਦੇ ਵਿੱਚ ਇਹ ਜਿਹੜੇ ਤੁਸੀਂ ਇਹਨੇ ਚਾਰ ਮਹੀਨੇ ਕੁਛ, ਇਹਨੂੰ ਕਿੰਨੀ ਫੀਡ ਜਾਏਗੀ ਚਾਰ ਮਹੀਨੇ ਵਿੱਚ?
ਚਾਰ ਮਹੀਨੇ ਦੇ ਵਿੱਚ ਮੈਂ ਯਾਰ ਕੈਲਕੂਲੇਟ ਨਹੀਂ ਕੀਤਾ ਕਿੰਨੀ ਆ, ਪਰ ਜੋ ਚਾਰਟ 'ਤੇ ਲਿਖਿਆ ਵਾ ਕਿੰਨੀ ਫੀਡ ਪੈਂਦੀ ਆ।
ਠੀਕ ਆ।
ਠੀਕ ਹੈ ਜੀ, ਉਹ ਮੇਰੇ ਕੋਲ ਚਾਰਟ ਹੈ, ਉਹ ਚਾਰਟ ਸਾਰਾ ਕੁਝ ਲਿਖਿਆ ਇੰਨੀ ਫੀਡ ਖਾਣੀ ਆ।
ਇਹਨਾਂ ਇਹਨੂੰ ਵੈਕਸੀਨ ਵੈਕਸੀਨ ਹੋ ਗਈ ਹੈ?
ਇਹਨੂੰ ਵੈਕਸੀਨ ਪ੍ਰੋਪਰ ਹੋ ਗਈ ਹੈ।
ਠੀਕ ਆ।
ਠੀਕ ਹੈ ਜੀ, ਹੁਣ ਇਹਨੂੰ ਸਿਰਫ ਇੱਕ
ਕਿ ਕਿੰਨੇ ਚਿਰ ਦੇ ਚੂਚੇ ਨੂੰ ਹੋ ਜਾਂਦੀ ਵੈਕਸੀਨ?
ਇਹ ਵੈਕਸੀਨ ਤੇ ਵੈਸੇ ਆਉਂਦੇ ਹੀ ਸ਼ੁਰੂ ਹੋ ਜਾਂਦੀ ਹੈ ਪਹਿਲੇ ਦਿਨ ਤੋਂ ਹੀ।
ਅੱਛਾ।
ਜਿਹੜੀ ਵੈਕਸੀਨ ਸਟਾਰਟ ਕਰਦੇ ਆ ਫਸਟ ਡੇਟ ਤੋਂ ਹੀ ਸ਼ੁਰੂ ਹੋ ਜਾਂਦੀ ਆ ਤੇ ਦਸ ਤਰੀਕ ਤੱਕ ਉਹ ਲਗਭਗ ਸਾਰੀ ਲੱਗ ਜਾਂਦੀ ਆ।
ਹੂੰ।
ਉਸ ਤੋਂ ਬਾਅਦ ਹੁਣ ਇੱਕੋ ਰਹਿ ਗਿਆ ਸ਼ਾਟ ਇਹਦਾ, ਠੀਕ ਹੈ ਜੀ, ਉਹ ਜਿਹੜਾ ਵਾ ਉਹ ਦਸਾਂ ਬਾਰਾਂ ਦਿਨ ਤੇ ਸ਼ੁਰੂ ਹੋਣਾ।
ਇਹ ਜਿਹੜੇ ਦੇਸੀ ਮੁਰਗੀ ਦੇ ਆਂਡੇ 'ਚ ਤੇ ਉਹਦੇ ਵਿੱਚ ਰੇਟ ਦਾ ਕਿਵੇਂ ਹੈ?
ਰੇਟ ਦਾ ਬਹੁਤ ਫਰਕ ਹੈ ਜੀ। ਇਹ ਅਸੀਂ ਤਿੰਨ ਸੌ ਰੁਪਈਏ ਟਰੇ ਵੇਚੀ ਆ ਤੇ ਉਹ ਅਸੀਂ ਦੋ ਸੌ ਦਸ ਰੁਪਈਏ ਲਾਸਟ ਵੇਚੀ ਆ, ਦੋ ਸੌ ਦਸ ਰੁਪਏ।
ਅੱਛਾ। ਦੋ ਸੌ ਕਿੰਨੀ? ਅੱਛਾ।
ਠੀਕ ਹੈ ਜੀ।
ਤੇ ਇਹ ਗਰਮੀ ਤੇ ਸਰਦੀ 'ਚ ਰੇਟ ਘੱਟ ਘੱਟਦੇ ਵੱਧਦੇ ਵੀ ਆ?
ਹਾਂਜੀ, ਹੁਣ ਇਹਦਾ ਰੇਟ ਘੱਟ ਗਿਆ ਜੀ ਦੇਸੀ ਦਾ।
ਤੇ ਫਿਰ ਤੁਸੀਂ ਜਦੋਂ ਖੁਦ ਰੇਟ ਰਿਟੇਲ ਕਰਦੇ ਹੋ ਤੇ ਫਿਰ ਖੁਦ ਹੀ ਰੇਟ ਤੈਅ ਕਰ ਲੈਂਦੇ ਕਿ ਇੰਡੀਆ ਜਾਂ ਪੰਜਾਬ ਦੇ ਜਿਹੜਾ ਜੋ ਚੈੱਕ ਕਰਕੇ ਡੇਲੀ ਡੇਲੀ ਦਾ ਰੇਟ ਹੁੰਦਾ?
ਨਹੀਂ, ਇਹ ਜੀ ਉਹ ਪੰਜਾਬ ਦਾ ਰੇਟ ਵੱਖਰਾ ਆਉਂਦਾ, ਪੰਜਾਬ ਦਾ ਰੇਟ ਵੱਖਰਾ ਆਉਂਦਾ ਜੀ, ਡੇਲੀ ਦਾ ਰੇਟ ਆ, ਰੋਜ਼ ਰੋਜ਼ ਰੇਟ ਆ।
ਕਿਉਂਕਿ ਮੀਟ ਦਾ ਵੀ ਡੇਲੀ ਦਾ ਰੇਟ ਆ, ਚਿਕਨ ਦਾ ਵੀ।
ਹਾਂਜੀ,
ਤੇ
ਹਾਂ, ਬਸ ਉਸ ਤਰ੍ਹਾਂ ਹੀ ਸੇਮ ਹੀ ਆ ਜੀ, ਡੇਲੀ ਰੇਟ ਨਿਕਲਣਾ ਤੇ ਉਹ ਸ਼ਾਮ ਨੂੰ ਆ ਜਾਂਦੀ ਆ।
ਹਾਂ ਹਾਂ ਹਾਂ।
ਠੀਕ ਹੈ ਜੀ, ਉਹ ਰੇਟ ਦੇ ਨਾਲ ਫਿਰ ਅਸੀਂ ਆਪਣੇ ਗਾਹਕਾਂ ਨੂੰ ਰੇਟ ਪਾ ਦਿੰਦੇ ਵੀ ਆਹ ਰੇਟ ਹੈਗਾ। ਠੀਕ ਹੈ ਜੀ, ਉਸ ਹਿਸਾਬ ਨਾਲ ਸੇਲ ਕਰਦੇ ਖੁਦ।
ਕਿਸ਼ਨ ਜੀ, ਪਿੰਡ ਪਾਰੋਵਾਲ ਤੋਂ ਸੁਖਜੀਤ ਪੋਲਟਰੀ ਫਾਰਮ ਦੇ ਮਾਲਕ ਗੁਰਨੌ ਨਿਹਾਲ ਸਿੰਘ, ਜਿਨ੍ਹਾਂ ਦੇ ਪਿਤਾ ਨੇ ਪੰਜ ਸੌ ਚੂਚੇ ਤੋਂ ਪੋਲਟਰੀ ਦਾ ਕਾਰੋਬਾਰ ਸ਼ੁਰੂ ਕੀਤਾ ਹੈ, ਜੋ ਕਿ ਹੁਣ ਪੰਜਾਹ ਹਜ਼ਾਰ ਤੱਕ ਪਹੁੰਚ ਗਿਆ। ਤੇ ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਪ੍ਰੋਜੈਕਟ ਲੱਗਾ ਇੱਥੇ, ਉਸ ਦੀ ਸਾਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਜਿਹੜਾ ਚੂਚਾ ਪਹਿਲੇ ਦਿਨ ਤੋਂ ਆਣ ਕੇ ਵੈਕਸੀਨ ਤੋਂ ਬਾਅਦ ਕਿਵੇਂ ਉਹ ਹੌਲੀ ਹੌਲੀ ਤਿਆਰ ਹੁੰਦਾ ਤੇ ਬਾਅਦ ਵਿੱਚ ਆਂਡੇ ਤੱਕ ਮੁਰਗੀ ਜਿਹੜੀ ਜਾਂਦੀ ਆ, ਉਹਨੂੰ ਇਹ ਐਸ ਸ਼ੈੱਡ ਤੋਂ ਉੱਧਰ ਕਿਵੇਂ ਸ਼ਿਫਟ ਕਰਦੇ, ਬਾਅਦ 'ਚੋਂ ਉੱਥੇ ਉਹ ਆਂਡਿਆਂ 'ਤੇ ਆ ਜਾਂਦੀ ਮੁਰਗੀ ਤੇ ਬਾਅਦ ਵਿੱਚ ਇਹ ਉਸ ਦਾ ਰਿਟੇਲ ਰਾਹੀਂ ਉਸ ਨੂੰ ਵੇਚਦੇ ਹਨ। ਤੇ ਆਹ ਤੁਹਾਨੂੰ ਦੇਸੀ ਦੇ ਵਿੱਚ ਹੀ ਇਹਨਾਂ ਦਾ ਦੇਸੀ ਦਾ ਵੀ ਨਾਲ ਮੁਰਗੀਆਂ ਦਾ ਕਾਰੋਬਾਰ ਹੈ। ਆਹ ਮੁਰਗੀ ਜਿਹੜੀ ਦੱਸ ਰਹੇ ਜਿਸ ਨੇ ਰਿਕਾਰਡ ਆਂਡਾ ਦਿੱਤਾ ਸੀ ਜਿ ਦੋ ਸੌ ਤੇ ਬੱਤੀ ਗ੍ਰਾਮ ਦਾ, ਜਿਹਨੇ ਕਿ ਇੰਡੀਆ ਦਾ ਰਿਕਾਰਡ ਤੋੜਿਆ। ਤੇ ਇਹਨਾਂ ਦਾ ਕਹਿਣਾ ਹੈ ਨੌਜਵਾਨਾਂ ਨੂੰ ਇਹ ਮੈਸੇਜ ਵੀ ਹੈ ਕਿ ਆਪਣੇ ਜਿਹੜੇ ਸਹਾਇਕ ਧੰਦੇ ਆ ਉਹਨਾਂ ਵੱਲ ਧਿਆਨ ਦਿਓ, ਬਾਹਰ ਜਾਣ ਦੀ ਬਜਾਏ ਜੇ ਅਸੀਂ ਇੱਥੇ ਹੀ ਮਿਹਨਤ ਕਰਾਂਗੇ ਤੇ ਇੱਥੇ ਹੀ ਅਸੀਂ ਤਰੱਕੀ ਕਰ ਸਕਦੇ ਹਾਂ।